ਅਸੀਂ ਵੀ ਸ਼ਾਇਦ ਕੋਈ ਐਸਾ ਰੱਖੀਏ, ਕੋਈ ਦੂਰ ਤੱਕ ਉਮੀਦ ਰੱਖੀਏ ਕਿ ਸਰਦਾਰ ਬਲਵਿੰਦਰ ਸਿੰਘ ਜੀ ਬਤੌਰ MLA assembly 'ਚ ਜਾ ਕੇ ਤੇ ਸਾਡੀ ਗੱਲ ਚੱਕਣ।
ਮਾਈਕ ਉਧਰ ਕਰੋ।
ਨਹੀਂ, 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 ਤੁਸੀਂ ਨਹੀਂ।
ਦੇਖੋ, ਤੁਸੀਂ ਮੈਨੂੰ ਜਵਾਬ ਦੇਣ ਜੋਗਾ ਛੱਡਿਆ ਨਹੀਂ।
ਤੁਹਾਨੂੰ ਬੋਲਣਾ ਹੀ ਪੈਣਾ, ਸਾਨੂੰ ਤੁਹਾਨੂੰ ਸੁਣ
ਤੁਸੀਂ ਮੈਨੂੰ ਜਵਾਬ ਦੇਣ ਜੋਗਾ ਛੱਡਿਆ ਨਹੀਂ। ਤੁਸੀਂ ਖੁਦ ਇਹ ਗੱਲ ਕਹਿਤੀ ਕਿ ਇਹ ਗੁਰਦੁਆਰਾ ਇਲੈਕਸ਼ਨ ਦੇ ਵਿੱਚ ਹੀ ਮੇਰਾ ਬਿਲਕੁਲ ਮੂਡ ਨਹੀਂ ਸੀ, ਸਾਰਿਆਂ ਨੂੰ ਕਹਿਤਾ ਸੀ ਮੈਂ ਨਹੀਂ, ਲੇਕਿਨ ਸਾਡੇ ਸੱਜਣਾ ਮਿੱਤਰਾਂ ਨੇ, ਸਾਡੇ ਵੀਰਾਂ ਨੇ, ਸਾਡੇ ਜੋ ਚਾਹਵਾਨ ਸਾਡੇ ਜੋ ਸਾਡੇ ਤੋਂ ਕਈ ਉਮੀਦਾਂ ਰੱਖਦੇ ਹਨ ਭਈ ਕੌਮ ਦੀ।
ਹੁਣ ਗ੍ਰਾਫ ਵੱਧ ਗਿਆ ਨਾ, ਹੁਣ ਕਾਫੀ ਜ਼ਿਆਦਾ।
ਤੇ ਉਹ ਮੈਨੂੰ ਇਹ ਗੱਲ ਕਹਿੰਦੇ ਸਨ, ਉਹ ਉਸ ਟਾਈਮ ਆਏ, ਉਹਨਾਂ ਨੂੰ ਮਜਬੂਰ ਕੀਤਾ ਤੇ ਅਸੀਂ ਅੱਗੇ ਆਏ। ਔਰ ਖਾਲੀ ਉਹਨਾਂ ਨੇ ਮਜਬੂਰ ਨਹੀਂ ਕੀਤਾ, ਉਹਨਾਂ ਨੇ ਨਾਲ ਹੋ ਕੇ ਬੜੇ ਅੱਛੇ ਮਾਰਜਨ ਨਾਲ ਜਿਤਾ ਕੇ ਵੀ ਭੇਜਿਆ। ਤੇ ਬਾਕੀ ਸੰਗਤ ਦਾ ਫੈਸਲਾ ਹੈ।
ਪਰ ਉਮੀਦ ਰੱਖੀਏ?
ਦੇਖੋ, ਮੈਂ
ਦੇਖੋ, ਨਹੀਂ, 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 ਨਾ, ਨਾ, ਨਹੀਂ, ਨਹੀਂ, ਨਹੀਂ।
ਨਾ ਰੱਖੋ। ਚਲੋ, let it be open, ਕੋਈ ਗੱਲ ਨਹੀਂ, ਤੁਸੀਂ ਉਮੀਦ ਰੱਖੋ।
ਕਿ ਅਸੀਂ MLA ਦੇ ਰੂਪ 'ਚ ਦੇਖ ਸਕਦੇ ਹਾਂ ਤੁਹਾਨੂੰ?
ਉਹ ਤੁਸੀਂ ਦੇਖ ਸਕਦੇ ਹੋ, ਨਹੀਂ ਦੇਖ ਸਕਦੇ, ਗੱਲ ਵੱਖਰੀ ਆ।
ਪਰ ਮੈਂ ਅੱਜ ਦੀ ਪ੍ਰੈਸ ਕਾਨਫਰੰਸ ਦਾ ਨਿਚੋੜ ਇਹੀ ਕੱਢਿਆ ਹੈ ਕਿ ਜ਼ਰੂਰ ਹੁਣ ਤਿਆਰੀਆਂ ਕਰ ਲਓ ਕਿ ਵੀਰ ਬਲਵਿੰਦਰ ਸਿੰਘ ਸ਼ਾਇਦ ਹੀ ਤੋਂ ਸਾਡੇ ਨੁਮਾਇੰਦੇ ਬਣ ਕੇ ਅਸੈਂਬਲੀ 'ਚ ਜਾ ਕੇ ਬੈਠਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਵੇਖ ਰਹੇ ਹੋ ਹੋਂਦ ਔਰ ਇੱਕ ਪ੍ਰੈਸ ਵਾਰਤਾ ਦੇ ਵਾਸਤੇ ਇੱਕ ਇਨਵੀਟੇਸ਼ਨ ਆਇਆ ਔਰ ਸਾਨੂੰ ਲੱਗਾ ਸੀ ਕਿ ਕਿਤੇ ਹੁਣ ਚੋਣਾਂ ਆ ਗਈਆਂ ਤੇ ਕਿਤੇ ਬਲਵਿੰਦਰ ਸਿੰਘ ਜੀ ਦੀ ਵੱਲੋਂ ਜਦੋਂ ਸਾਨੂੰ ਇਨਵੀਟੇਸ਼ਨ ਆਇਆ ਤੇ ਮੈਨੂੰ ਲੱਗਾ ਸ਼ਾਇਦ ਕਿਤੇ ਸਾਡਾ ਨੁਮਾਇੰਦਾ ਬਣ ਕੇ ਸਾਡਾ ਵੀਰ ਤੇ ਨਹੀਂ ਸਾਹਮਣੇ ਆ ਰਿਹਾ, ਪਰ ਜ਼ਰੂਰ ਨੁਮਾਇੰਦਿਆਂ ਵਾਲੀ ਕੋਸ਼ਿਸ਼ ਜ਼ਰੂਰ ਵੀਰ ਨੇ ਜਾਰੀ ਰੱਖੀ ਹੋਈ ਹੈ। ਔਰ ਸਮਾਂ ਔਰ ਮੈਨੂੰ ਲੱਗਦਾ ਕਿ ਸ਼ਾਇਦ ਜਿਹੜਾ ਇਹ ਵਕਤ ਜੋ ਹੁਣ ਚੋਣਾਂ ਦਾ ਆ ਗਿਆ, ਇਲੈਕਸ਼ਨ ਆ ਗਈ ਹੈ, ਤੇ ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਸਰਕਾਰਾਂ ਦੇ ਨਾਲ ਆਪਣੀ ਗੱਲ ਰੱਖ ਰਿਹਾ ਹੈ ਜਾਂ ਸਰਕਾਰਾਂ ਤੱਕ ਅਪਰੋਚ ਕਰ ਰਿਹਾ ਕਿ ਅਸੀਂ ਤੁਹਾਨੂੰ ਸਪੋਰਟ ਕਰਨੀ ਹੈ, ਸਾਡੇ ਵੀ ਕੰਮ ਹੋਣਗੇ। ਪਰ ਇੱਥੇ ਜੋ ਅੱਜ ਅਸੀਂ ਦੇਖਿਆ, ਇਹ ਇੰਨਾ ਵੱਡਾ ਪਿਟਾਰਾ ਦੇਖ ਰਹੇ ਨਾ ਅਸੀਂ, ਇਹ ਸਾਰਾ ਇਹ ਅੱਜ ਦਾ ਨਹੀਂ ਹੈ, ਇਹ ਇੱਕ ਪੇਜ ਤੋਂ ਸ਼ੁਰੂ ਹੋਇਆ ਸੀ। ਅੱਜ ਇਹ ਪੂਰੀ ਇੰਨਾ ਵੱਡਾ, ਜਿਹਨੂੰ ਅਸੀਂ 500 ਪੇਜ ਦਾ ਜਿਹੜਾ ਬੰਡਲ ਬਣ ਚੁੱਕਿਆ ਹੈ, ਪਰ ਇਹ ਇੱਕ ਪੇਜ, ਇੱਕ ਪੰਨੇ ਤੋਂ ਸ਼ੁਰੂ ਹੋਇਆ ਹੋਏਗਾ। ਔਰ ਇਹ ਮੈਨੂੰ ਲੱਗਦਾ ਕਿ ਸ਼ਾਇਦ ਅਗਰ 4 ਸਾਲ ਹੋਰ ਇਲੈਕਸ਼ਨ ਨਹੀਂ ਹੁੰਦੀ ਤੇ ਇਹ ਹੋਰ ਵਧਣਾ ਸੀ। ਗੱਲਾਂ ਉਹੀ ਆ ਗਈਆਂ ਕਿ ਸਾਡੇ ਨੁਮਾਇੰਦੇ ਜਦੋਂ ਸੈਂਟਰ ਤੋਂ ਟੀਮਸ ਚੱਲ ਕੇ ਆਉਂਦੀਆਂ ਹਨ, ਸਾਡੇ ਡੈਪੂਟੇਸ਼ਨਸ ਮਿਲਦੇ ਹਨ, ਵੱਖ-ਵੱਖ ਤਰੀਕੇ ਨਾਲ ਉਹ ਆਪਣੀ ਅਪਰੋਚ ਕਰਦੇ ਹਨ ਕਿ ਸਾਡੀਆਂ ਜੋ ਮੰਗਾਂ ਹਨ, ਜੋ ਜਾਇਜ਼ ਮੰਗਾਂ ਹਨ, ਉਹਨਾਂ ਨੂੰ ਫੁੱਲਫਿਲ ਕੀਤਾ ਜਾਏ। ਪਰ ਗੱਲ ਉੱਥੇ ਆਉਂਦੀ ਹੈ ਕਿ ਉਹ ਸ਼ਾਇਦ ਕਾਗਜ਼ੀ ਹੀ ਰਹਿ ਜਾਂਦੇ ਹਨ। ਵੀਰ ਬਲਵਿੰਦਰ ਸਿੰਘ ਜੀ ਵੱਲੋਂ ਮੈਂ ਦੇਖਿਆ ਬੜਾ ਅੱਜ ਰੋਸ਼, ਬੜੇ ਗੁੱਸੇ ਨਾਲ ਵੀ ਮੈਂ ਦੇਖਿਆ ਕਿ ਜੋ ਉਹਨਾਂ ਨੇ ਆਪਣੀ ਗੱਲ ਰੱਖੀ, ਪਰ ਉਹ ਕਿਤੇ ਨਾ ਕਿਤੇ ਗੱਲ ਮੈਨੂੰ ਲੱਗਦਾ ਹੈ ਕਿ ਜ਼ਰੂਰੀ ਵੀ ਸੀ ਕਰਨੀ। ਵੀਰ ਜੀ, ਪਹਿਲਾਂ ਤਾਂ ਮੈਂ ਇਹੀ ਕਹਾਂਗਾ ਕਿ ਤੁਸੀਂ ਲਾਸਟ ਟਾਈਮ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਜਦੋਂ ਅੱਜ ਤੋਂ 3 ਮਹੀਨੇ, 4 ਮਹੀਨੇ ਪਹਿਲੇ ਚੋਣਾਂ ਦਾ ਆਖਿਰ ਜਿਹੜਾ ਕੁਝ 2 ਦਿਨ ਪਹਿਲਾਂ, ਹਨਾ? ਹੁਣ ਜਦੋਂ ਅਸੈਂਬਲੀ ਇਲੈਕਸ਼ਨਾਂ ਫਿਰ ਆ ਗਈਆਂ, ਸਾਰੇ ਆਪਣੇ ਆਪਣੇ ਤਰੀਕੇ ਨਾਲ ਤਿਆਰੀਆਂ ਕਰ ਰਹੇ ਹਨ, ਪਰ ਆਪ ਜੀ ਵੱਲੋਂ ਇੱਕ ਸਰਕਾਰ ਨੂੰ ਅਲਟੀਮੇਟਮ ਜਾਂ ਚੇਤਾਵਨੀ ਕਹਿ ਸਕਦੇ ਹਾਂ ਅਸੀਂ ਕਿ ਅਸੀਂ ਕਿੰਨੀ ਕੁ ਦੇਰ ਆਪਣਾ ਹੱਥ ਹੋਰ ਫੈਲਾਣਾ, ਕਿੰਨੀ ਕੁ ਦੇਰ ਅਸੀਂ ਫਿਰ ਆਪਣੀ ਇਹ ਫਾਈਲਾਂ ਲੈ ਕੇ ਸਰਕਾਰੀ ਦਫ਼ਤਰਾਂ ਦੇ ਚੱਕਰ ਲਾਣੇ ਹਨ।
ਹੁਣ ਇਹ ਆਖਰੀ ਸੁਨੇਹਾ ਮੈਨੂੰ ਲੱਗਦਾ ਕਿ ਸ਼ਾਇਦ ਇਲੈਕਸ਼ਨਾਂ ਤੋਂ ਪਹਿਲਾਂ, ਇਸ ਤੋਂ ਹੁਣ ਸਮਾਂ ਬਹੁਤ ਘੱਟ ਰਹਿ ਗਿਆ ਸਾਡੇ ਕੋਲ, ਤੇ ਆਪ ਜੀ ਕੀ ਸੋਚ ਕੇ ਅੱਜ ਸਾਹਮਣੇ ਆਏ ਹੋ ਮੀਡੀਆ, ਜੋ ਅੱਜ ਮੀਡੀਆ ਨੂੰ ਐਡਰੈਸ ਕੀਤਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ, ਜਿਸ ਤਰ੍ਹਾਂ ਤੁਸੀਂ ਕਿਹਾ, ਕੀ ਸੋਚ ਕੇ ਆਇਆ, ਤੁਸੀਂ ਦੇਖਿਆ ਹੋਵੇਗਾ, ਜਦੋਂ ਦੀ ਸਿੱਖ ਪ੍ਰੋਗਰੈਸਿਵ ਫਰੰਟ ਬਣੀ ਹੈ, ਅਸੀਂ ਸ਼ਾਇਦ ਹੀ ਕੋਈ ਐਸਾ ਸਿੱਖ ਮੁੱਦਾ ਹੋਵੇ ਜਿਸ ਮੁੱਦੇ ਤੇ ਗੱਲ ਨਾ ਕੀਤੀ ਹੋਵੇ, ਕਿਉਂਕਿ ਬਾਕੀ ਪਲੇਟਫਾਰਮਾਂ ਦੀ ਆਪਣੀਆਂ ਕੁਝ ਕੰਪਲਸ਼ਨਸ ਹੁੰਦੀਆਂ, ਉਹਨਾਂ ਦੇ ਰੈਸਟ੍ਰਿਕਸ਼ਨਸ ਹੁੰਦੀਆਂ ਨੇ, ਉਹ ਆਪਣੇ ਦਾਇਰੇ ਇਖਤਿਆਰ ਦੇ ਅੰਦਰ ਰਹਿੰਦੀਆਂ। ਲੇਕਿਨ ਜੋ ਸਿੱਖ ਪ੍ਰੋਗਰੈਸਿਵ ਫਰੰਟ ਹੈ, ਇਹ ਖੁੱਲ੍ਹਾ ਪਲੇਟਫਾਰਮ ਹੈ। ਇੱਥੇ ਅਸੀਂ ਹਿੰਦੂਆਂ ਦੇ ਵੀਰਾਂ ਦੇ ਮੁੱਦੇ ਵੀ ਚੁੱਕਦੇ ਹਾਂ, ਜੰਮੂ ਕਸ਼ਮੀਰ ਦੇ ਮੁੱਦੇ ਚੁੱਕਦੇ ਹਾਂ ਔਰ ਖਾਸ ਕਰਕੇ ਆਪਣੀ ਕਮਿਊਨਿਟੀ ਦੇ ਮੁੱਦਿਆਂ ਨੂੰ ਮੁਖਰ ਹੋ ਕੇ ਚੁੱਕਦੇ ਰਹੇ ਹਾਂ, ਆਵਾਜ਼ ਚੁੱਕਦੇ ਰਹੇ ਹਾਂ ਬਿਨਾਂ ਕਿਸੇ ਡਰ ਝੱਕ ਦੇ। ਅੱਜ ਤੋਂ 4 ਮਹੀਨਾ ਪਹਿਲਾਂ ਅਸੀਂ ਪ੍ਰੈਸ ਕਾਨਫਰੰਸ ਕੀਤੀ ਸੀ ਪਾਰਲੀਮੈਂਟ ਦੀ ਇਲੈਕਸ਼ਨ ਤੋਂ, VOTING ਵਾਲੇ ਦਿਨ ਤੋਂ 2 ਦਿਨ ਪਹਿਲਾਂ। ਸਾਡੇ ਆਪਣੇ ਹੀ ਵੀਰ ਇੱਥੋਂ ਜੁਗਲ ਕਿਸ਼ੋਰ ਜੀ ਖੜ੍ਹੇ ਸੀ। ਅਸੀਂ ਇਹ ਗੱਲ ਕਹੀ ਸੀ ਕਿ ਅੱਜ ਅਸੀਂ ਲੋਕਾਂ ਨੂੰ ਮਨ੍ਹਾ ਨਹੀਂ ਕਰਾਂਗੇ ਕਿ ਤੁਸੀਂ ਵੋਟ ਨਾ ਪਾਓ। ਅਸੀਂ ਇੱਕ ਕੈਲੰਡਰ ਰਿਲੀਜ਼ ਕੀਤਾ ਸੀ ਇੱਥੇ, "Why should Sikh vote for BJP?" ਅਸੀਂ ਆਪਣੇ ਲੋਕਾਂ ਨੂੰ ਕਿਹਾ ਸੀ ਕਿ ਤੁਸੀਂ ਵੋਟ ਪਾਉਣ ਤੋਂ ਪਹਿਲਾਂ ਕਮ ਸੇ ਕਮ ਇਹ ਚੀਜ਼ਾਂ ਜ਼ਰੂਰ ਪੜ੍ਹ ਲਿਓ ਭਈ ਕਿਆ ਤੁਹਾਡੀਆਂ ਇਹ ਚੀਜ਼ਾਂ ਪੂਰੀਆਂ ਹੋਈਆਂ। ਜਦ ਕੋਈ ਵੋਟ ਮੰਗਣ ਆਏ, ਉਹਨੂੰ ਜ਼ਰੂਰ ਪੁੱਛਿਓ ਕਿ ਇਹ ਸਾਡੇ ਤੁਸੀਂ ਇਹਨਾਂ ਚੀਜ਼ਾਂ ਨੂੰ ਕੰਸੀਡਰ ਕਿਉਂ ਨਹੀਂ ਕੀਤਾ। ਅਸੀਂ ਮਨ੍ਹਾ ਨਹੀਂ ਕੀਤਾ ਸੀ, ਅਸੀਂ ਕਿਹਾ cast your vote wisely, ਸੋਚ ਸਮਝ ਕੇ ਪਾਇਓ। ਲੇਕਿਨ ਅਸਾਂ ਉੱਥੋਂ ਇਹ ਗੱਲ ਜ਼ਰੂਰ ਕਹੀ ਸੀ ਕਿ ਅਗਰ ਅੱਜ ਵੀ ਪਾਰਟੀ ਨੇ ਸਾਡੇ ਇਹਨਾਂ ਡਿਮਾਂਡਸ ਦੇ ਉੱਪਰ ਕੰਸੀਡਰ ਨਹੀਂ ਕੀਤਾ, ਜੋ ਸਾਡੀਆਂ ਜਸਟ ਲੈਜੀਟੀਮੇਟ ਡਿਮਾਂਡਸ ਹਨ ਸਿੱਖ ਕੌਮ ਦੀਆਂ, ਇਹਨੂੰ ਤੁਸੀਂ ਕੰਸੀਡਰ ਨਹੀਂ ਕੀਤਾ, ਫਿਰ ਸਾਨੂੰ ਮਜਬੂਰੀ ਅਸੈਂਬਲੀ ਇਲੈਕਸ਼ਨ ਤੋਂ ਪਹਿਲੇ ਆ ਕੇ ਆਪਣੀ ਕੌਮ ਦੇ ਲੋਕਾਂ ਨੂੰ ਆਗਾਹ ਕਰਨਾ ਪਏਗਾ ਭਈ ਸਰਕਾਰਾਂ ਸਾਡੀਆਂ ਸਕੀਆਂ ਨਹੀਂ, ਵੋਟ ਆਪਣੀ ਜ਼ਾਇਆ ਨਹੀਂ ਕਰਨੀ। ਸੋ ਹੁਣ ਇਲੈਕਸ਼ਨ ਆਈ, 4 ਮਹੀਨੇ ਉਸ ਗੱਲ ਨੂੰ ਅੱਜ ਦੇ ਦਿਨ 'ਚ ਹੋ ਗਿਆ, ਸਰਕਾਰ ਨੇ ਉਹ ਸਾਡੀਆਂ ਡਿਮਾਂਡਾਂ ਕੰਸੀਡਰ ਨਹੀਂ ਕੀਤੀਆਂ, ਬਿਲਕੁਲ ਨਹੀਂ ਕੀਤੀਆਂ। ਇਹ ਜੋ ਤੁਸੀਂ ਦੇਖ ਰਹੇ ਹੋ ਫਾਈਲ, ਤੁਸੀਂ ਦੇਖ ਰਹੇ ਹੋ ਬਹੁਤ ਵੱਡਾ ਪਲੰਦਾ, ਜਿਸ ਤਰ੍ਹਾਂ ਪਹਿਲੇ ਵੀ ਮੈਂ ਕਿਹਾ, ਕਿਸੇ PhD scholar ਦਾ ਕੋਈ ਥੀਸਿਸ ਨਹੀਂ ਹੈ। ਇਹ ਸਾਡੇ ਸਿੱਖ ਨੁਮਾਇੰਦੇ, ਜੋ ਸਾਡੇ ਸਿੱਖ ਆਪਣੇ ਆਪਣੇ ਪਲੇਟਫਾਰਮਾਂ ਤੋਂ ਆਨਰੇਬਲ LG ਸਾਹਿਬ ਨੂੰ ਜੋ ਜੋ ਉਹਨਾਂ ਨੇ ਰਿਪਰੈਜ਼ੈਂਟੇਸ਼ਨ ਦਿੱਤੀਆਂ, ਕਿਉਂਕਿ ਹਰ ਸਿੱਖ ਜੋ ਕੋਸ਼ਿਸ਼ ਕਰਦਾ ਆਪਣੇ, ਜਿਹਦੇ ਅੰਦਰ ਸਿੱਖੀ ਦਾ ਦਰਦ ਹੈ, ਸਿੱਖੀ ਦਾ ਦਰਦ ਰੱਖਦਾ ਹੈ, ਉਹ ਆਪਣੇ ਆਪਣੇ ਲੈਵਲ ਤੇ ਆਪਣੇ ਆਪਣੇ ਡੈਪੂਟੇਸ਼ਨ ਨੂੰ ਲੈ ਕੇ LG ਸਾਹਿਬ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ। ਚਾਹੇ ਉਸ ਦਾ 500 ਬੰਦਿਆਂ ਨੇ ਮੇਰੀ ਕੋਸ਼ਿਸ਼ ਕੀਤੀ ਹੋਏ, ਉਹਨਾਂ ਚੋਂ ਕੁਝ 30-40 ਲੋਕ ਹੀ ਉੱਥੇ ਪੁੱਜ ਸਕੇ, ਉਹਨਾਂ ਵਿੱਚੋਂ ਅਸੀਂ ਵੀ ਸਾਂ ਇੱਕ। ਅੱਜ ਤੋਂ 21 ਦੇ ਵਿੱਚ ਅਸੀਂ ਵੀ ਮਿਲੇ ਸੀ, ਅਸਾਂ ਵੀ ਡਿਮਾਂਡਾਂ ਦਿੱਤੀਆਂ ਸੀ, ਰੱਖੀਆਂ ਸੀ। ਔਰ LG ਸਾਹਿਬ ਨੇ ਬੜੇ ਅੱਛੇ ਪਿਆਰ ਨਾਲ ਸੁਣਿਆ, ਬੜੇ ਅੱਛੇ ਤਰੀਕੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਇਹ ਤੁਹਾਡੇ ਮੁੱਦੇ ਜੋ ਮੇਰੇ ਅਖਤਿਆਰ ਵਿੱਚ ਨੇ ਮੈਂ ਕਰਾਂਗਾ, ਬਾਕੀ ਸੈਂਟਰ ਦੇ ਲੈਵਲ ਵੀ ਲਿਖ ਦਿਆਂਗਾ। ਇਹ ਸਾਰੀ ਉਹ ਫਾਈਲ ਹੈ ਉਹਨਾਂ ਸਾਡੇ ਸਿੱਖ ਵੀਰਾਂ ਦੀ, ਉਹਨਾਂ ਸਾਡੀ ਆਰਗੇਨਾਈਜੇਸ਼ਨਾਂ ਦੀ। ਤਾਂ ਮੈਂ ਪੜ੍ਹ ਰਿਹਾ ਸੀ, ਇਹਦੇ ਵਿੱਚ ਕੋਈ ਵੀ ਇਹਦੀ ਡਿਮਾਂਡ ਐਸੀ ਨਹੀਂ ਜੋ ਕਿਸੇ ਨੇ ਆਪਣੀ ਇੰਡੀਵਿਜੂਅਲ ਦਿੱਤੀ ਦੀ ਹੋਵੇ।
ਔਰ ਕਾਮਨ ਵੀ ਤੇ ਹੈ ਸਾਰਿਆਂ ਦੀ।
ਔਰ ਆਲਮੋਸਟ ਆਲਮੋਸਟ ਸਾਰੀਆਂ ਕਾਮਨ ਹੀ ਹਨ।
ਕਾਮਨ ਹੈ।
ਕਿਸੇ ਨੇ ਸਿਰਫ ਪੰਜਾਬੀ ਦੇ ਮੁੱਦੇ ਵਾਸਤੇ ਦਿੱਤੀ, ਕਿਸੇ ਨੇ ਸਿਰਫ ਸਟੈਚੂ ਦੇ ਲਈ ਦਿੱਤੀ, ਕਿਸੇ ਨੇ ਚਾਰ ਮੁੱਦੇ ਇਕੱਠੇ ਕਰਤੇ, ਬਸ ਆ ਜਾ ਕੇ ਡਿਮਾਂਡ ਸਾਰੀ ਹੋਈਆਂ।
ਸੇਮ ਨੇ।
ਕਿਉਂਕਿ ਹਰ ਕੋਈ ਜੋ ਦਰਦ ਰੱਖਦਾ ਹੈ, ਉਹਨੂੰ ਜੋ ਜਿੰਨੀ ਕੁ ਨਾਲੇਜ ਹੈ, ਜਿੰਨੀ ਕੁ ਹੈ, ਉਹ ਲੈ ਕੇ ਚਲਾ ਜਾਂਦਾ। ਉਹਨੂੰ ਕਿਹਾ ਐਲਜੀ ਸਾਹਿਬ ਨੂੰ ਭਈ ਸਾਡੇ ਮੁੱਦੇ ਹੱਲ ਕਰ ਦਿਓ। ਲੇਕਿਨ ਅਫਸੋਸ ਹੋਇਆ ਕਿ 9.5 ਸਾਲ ਤੋਂ ਪਿੱਛੇ ਸਰਕਾਰ ਇਹ ਰਹੀ। 9.5 ਸਾਲ ਦੇ ਵਿੱਚ ਅਗਰ ਇਹ ਫਾਈਲ ਸਿਰਫ ਐਲਜੀ ਸਾਹਿਬ ਦੀ ਹੈ, ਉਸ ਤੋਂ ਪਹਿਲੇ ਵੀ ਅਗਰ ਮੈਂ ਥਰੂ ਆਰਟੀਆਈ ਲੈ ਕੇ ਬਾਕੀ ਵੀ ਇਕੱਠੀ ਕਰਾਂ ਕਿ ਬਾਕੀ ਗਵਰਨਰ ਸਾਹਿਬ ਨੂੰ ਕੀ ਮਿਲਿਆ ਜਾਂ ਮਹਿਬੂਬਾ ਮੁਫਤੀ ਸਾਹਿਬ ਦੇ ਟਾਈਮ ਤੇ, ਮਹਿਬੂਬਾ ਮੁਫਤੀ ਦੇ ਟਾਈਮ ਤੇ ਕੀ ਕੀ ਮੈਮੋਰੰਡਮ ਦਿੱਤੇ ਗਏ, ਤਾਂ ਸ਼ਾਇਦ ਫਾਈਲ ਹੋਰ ਇਸ ਤੋਂ ਜ਼ਿਆਦਾ ਮੋਟੀ ਮੋਟੀ ਹੋ ਜਾਏਗੀ। ਲੇਕਿਨ ਸਾਡੇ ਮੁੱਦੇ ਹੱਲ ਨਹੀਂ ਕੀਤੇ ਗਏ। ਇਸ ਕਰਕੇ ਅੱਜ ਇਹ ਟਾਈਮ ਆਇਆ ਹੈ, ਕਿਉਂਕਿ ਲੋਕਾਂ, ਨੌਜਵਾਨ ਵੀਰ ਸਾਨੂੰ, ਹੋਰ ਲੋਕਾਂ ਨੇ ਫੋਨ ਕਰਨੇ ਸ਼ੁਰੂ ਕੀਤੇ, ਵੀਰ ਜੀ, ਤੁਸੀਂ 4 ਮਹੀਨੇ ਪਹਿਲੇ ਗੱਲ ਤੇ ਕਹੀ ਸੀ, ਹੁਣ ਦੱਸੋ ਅਸੀਂ ਕੀ ਕਰੀਏ, ਅਸੀਂ ਵੋਟ ਕਿਸ ਨੂੰ ਪਾਈਏ? ਸੋ ਸਾਡੇ ਲਈ ਹੁਣ ਇਹ ਗੱਲ ਕਹਿਣਾ, ਕਿਉਂਕਿ ਇਹ ਜਮਹੂਰੀਅਤ ਹੈ, ਅਸੀਂ ਕਿਸੇ ਨੂੰ ਮਜਬੂਰ ਨਹੀਂ ਕਰ ਸਕਦੇ, ਲੇਕਿਨ ਲੋਕਾਂ ਨੂੰ ਅਵੇਅਰ ਜ਼ਰੂਰ ਕਰ ਸਕਦੇ ਹਾਂ ਭਾਈ ਉਹਦੀ ਚੰਗੀ ਮਾੜੀ ਦਾ ਤੁਹਾਨੂੰ ਪਤਾ ਹੈ। ਅਗਰ ਬਾਜ਼ਾਰ 'ਚ ਸਬਜ਼ੀ ਲੈਣ ਜਾਂਦੇ ਹੋ ਨਾ, ਤੇ ਟਮਾਟਰ ਦੀ ਰੇਹੜੀ ਸਬਜ਼ੀ ਤੇ ਖੜੇ ਹੁੰਦੇ ਹੋ ਤੇ 10 ਵਾਰੀ ਚੁਣ ਕੇ ਦੇਖਦੇ ਹੋ ਇਹਦੀ ਅੱਛੀ ਕਿਹੜੀ ਹੈ, ਉਹਦੀ ਅੱਛੀ ਬੁਰੀ ਚੀਜ਼ ਦੇਖਦੇ ਹੋ, ਪਹਿਚਾਣ ਕਰਦੇ ਹੋ, ਫਿਰ ਲੈਂਦੇ ਹੋ। ਸੋ ਇਸ ਕਰਕੇ ਅੱਜ ਵੋਟ ਪਾਉਣ ਤੋਂ ਪਹਿਲਾਂ ਜਿਹੜੀ ਪਾਰਟੀ, ਅੱਜ ਦਾ ਡੇਟ ਤਾਂ ਫਿਕਸ ਕੀਤੀ ਗਈ ਕਿਉਂਕਿ ਇਸ ਲਈ ਮੈਨੀਫੈਸਟੋ ਤਿਆਰ ਹੋ ਰਹੇ ਹਨ। ਕਿਹਾ ਜਾ ਰਿਹਾ ਕਿ ਐਨਸੀ ਨੇ ਰਿਲੀਜ਼ ਕਰਤਾ, ਲੇਕਿਨ ਐਡੀਸ਼ਨਲ ਮੈਨੀਫੈਸਟੋ ਵੀ ਕੀਤਾ ਜਾ ਸਕਦਾ, ਕੋਈ ਐਸੀ ਗੱਲ ਨਹੀਂ ਹੈ। ਬੀਜੇਪੀ ਮੈਨੀਫੈਸਟੋ ਤਿਆਰ ਕਰ ਰਹੀ ਹੈ, ਉਹਨੇ ਸਾਡੇ ਕੋਲੋਂ ਵੀ ਡਿਮਾਂਡਾਂ ਲਈਆਂ ਉਹਨਾਂ ਨੇ, ਕਾਂਗਰਸ ਵੀ ਤਿਆਰ ਕਰ ਰਹੀ ਹੈ, ਪੀਡੀਪੀ ਵੀ ਤਿਆਰ ਕਰ ਰਹੀ ਹੈ। ਸੋ ਸਾਡਾ ਇਹ ਆਪਣੀ ਕਮਿਊਨਿਟੀ ਦੇ ਲੋਕਾਂ ਨੂੰ, ਵੋਟਰਾਂ ਨੂੰ ਇਹ ਗੱਲ ਕਹਿਣਾ ਕਿ ਆਪਣਾ ਵੋਟ ਜ਼ਾਇਆ ਨਾ ਕਰੋ, ਕਿਉਂਕਿ ਵੋਟ ਜ਼ਾਇਆ ਨਾ ਕਰਿਓ, ਕਦੇ ਵੀ ਲੀਡਰ ਤੁਹਾਡੇ ਕੋਲ ਹੱਥ ਜੋੜ ਕੇ ਨਹੀਂ ਆਏਗਾ ਨੇ। 5 ਸਾਲ 1920 ਦਿਨ ਦੀ ਸਰਕਾਰ ਹੁੰਦੀ ਹੈ, ਇਹਨਾਂ ਕੋਲ ਪਾਵਰ ਹੁੰਦੀ ਹੈ, ਇੱਕ ਦਿਨ ਸਿਰਫ ਤੁਹਾਡੇ ਕੋਲ ਤਾਕਤ ਹੁੰਦੀ ਹੈ, ਬਾਕੀ 1919 ਦਿਨ ਇਹਨਾਂ ਕੋਲ ਤਾਕਤ ਹੁੰਦੀ ਹੈ। ਇਸ ਕਰਕੇ ਵੋਟ ਪਾਉਣ ਤੋਂ ਪਹਿਲਾਂ ਇਹ ਗੱਲ ਜ਼ਰੂਰ ਦੇਖ ਲਿਓ ਕਿ ਤੁਸੀਂ ਜੇ ਸਰਕਾਰ ਤੁਹਾਡੀ ਗੱਲ ਸੁਣਦੀ ਹੈ, ਮੈਨੀਫੈਸਟੋ ਦੇ ਵਿੱਚ ਸਿੱਖ ਡਿਮਾਂਡਾਂ ਨੂੰ ਰੱਖਦੀ ਹੈ, ਉਸ ਕੈਂਡੀਡੇਟ ਨੂੰ ਵੋਟ ਪਾਇਓ। ਸਿੱਧਾ ਸਿੱਧਾ ਸਾਡਾ ਕਹਿਣਾ।
ਤੇ ਉਹ ਅਸੀਂ ਵਿਸ਼ਵਾਸ ਕਰ ਲਈਏ, ਕਿਉਂਕਿ ਉਹਦੇ ਪਹਿਲਾਂ ਵੀ ਦਾਅਵੇ ਕਰਦੇ ਆਏ ਨੇ ਕਿ ਅਸੀਂ ਕਰਾਂਗੇ, ਤੇ ਹੁਣ ਵੀ ਉਹ ਕਹਿ ਕੇ ਸਾਡੇ ਕੋਲੋਂ ਫਿਰ ਵੋਟ ਲੈ ਲੈਂਦੇ ਨੇ। ਪਰ ਅਸੀਂ ਗੱਲ ਤੇ ਉੱਥੇ ਆ ਗਈ ਨਾ ਕਿ ਉਹਨਾਂ ਨੂੰ ਪਤਾ ਕਿ ਇਹਨਾਂ ਨੇ ਏਸੀਆਂ ਥੱਲੇ ਬਹਿ ਕੇ ਸਾਡੀ ਡਿਮਾਂਡਾਂ ਮੰਗਣੀਆਂ, ਆ ਕੇ ਪ੍ਰੈਸ ਕਾਨਫਰੰਸ ਕਰ ਦੇਣੀ ਹੈ, ਤੇ ਕਿਤੇ ਸਾਨੂੰ ਕੜਾ ਇੱਕ ਰੁਖ ਨਹੀਂ ਲੱਗਦਾ ਕਿ ਸਾਨੂੰ ਇੱਕ ਪਲੇਟਫਾਰਮ ਤੇ ਬਹਿ ਕੇ ਥੋੜਾ ਸਟਰੋਂਗਲੀ ਹੋ ਕੇ ਅਸੀਂ ਇਹਨਾਂ ਨੂੰ, ਪਰ ਉਹਨਾਂ ਨੂੰ ਵੀ ਲੱਗਦਾ ਕਿ ਸ਼ਾਇਦ ਇਹ ਪ੍ਰੈਸ ਕਾਨਫਰੰਸ ਤੱਕ ਹੀ ਸੀਮਤ ਹਨ, ਜਦੋਂ ਮੌਕਾ ਆ ਗਿਆ ਇਹਨਾਂ ਨੇ ਆਪਣੀ ਗੱਲ ਰੱਖਣੀ ਹੈ, ਅਸੀਂ ਵੀ ਵੋਟ ਲੈ ਕੇ ਇਹਨਾਂ ਕੋਲੋਂ ਫਿਰ ਆਪਣੇ ਰਸਤੇ ਜਿੱਥੇ ਫਾਇਦਾ ਲੈ ਕੇ ਸਾਈਡ ਤੇ ਹੋ ਜਾਣਾ ਹੈ। ਪਰ ਮੈਨੂੰ ਲੱਗਦਾ ਕਿ ਸ਼ਾਇਦ ਹੁਣ ਉਹ ਸਮਾਂ ਜਿਹੜਾ ਹੈ ਸਾਨੂੰ ਇਕੱਠੇ ਹੋ ਕੇ ਗੱਲ ਕਰਨ ਦਾ ਹੈ, ਤਾਂ ਕਿ ਸਿਰਫ ਬਲਵਿੰਦਰ ਸਿੰਘ ਜਾਂ ਸਿੱਖ ਪ੍ਰੋਗਰੈਸਿਵ ਫਰੰਟ ਦਾ ਹੀ ਇਹ ਕੰਮ ਨਹੀਂ, ਕਿਉਂਕਿ ਵੀਰ ਜੀ ਇਹ ਸਾਰੇ ਸਿੱਖਾਂ ਦੇ ਇਸ਼ੂਜ਼ ਹਨ ਜਿਹੜੇ ਤੁਸੀਂ ਅੱਜ ਕਰ ਰਹੇ ਹੋ ਹਾਈਲਾਈਟ।
ਜੋ ਵੀ ਮੁੱਦਾ ਇਹਦੇ ਤੇ ਸਿੱਖਾਂ ਦਾ ਹੀ ਹੈ।
ਇਹ ਸਾਰੇ
ਇਹ ਮੈਂ ਅੱਜ ਫਿਰ ਕਿਹਾ ਨਾ, ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਗੱਲ ਕਹੀ ਹੈ, ਇਹ ਪ੍ਰੈਸ ਕਾਨਫਰੰਸ ਅੱਜ ਖਤਮ ਨਹੀਂ ਕਰਨੀ। ਇਸ ਪ੍ਰੈਸ ਕਾਨਫਰੰਸ ਨੂੰ ਫਾਲੋ ਅਪ ਕਰਾਂਗੇ। ਅਗਰ ਪਾਰਟੀਆਂ ਨੇ ਮੈਨੀਫੈਸਟੋ ਰੱਖਿਆ, ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਗੱਲ ਕਰਨ ਦੀ, ਪਬਲਿਕਲੀ ਕਮਿਟਮੈਂਟ ਕਰਨ, ਪਬਲਿਕਲੀ ਕਮਿਟਮੈਂਟ ਕਰਨ। ਦੇਖੋ, ਸਿਆਸਤ ਇਹ ਹੁੰਦਾ, ਇਸ ਤੋਂ ਵੱਧ ਤੁਸੀਂ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ। ਅਸੀਂ ਥਰੂ ਵੋਟ, ਅਸੀਂ ਪਹਿਲੇ ਇਹ ਵੀ ਪੁੱਛ ਸਕਦੇ ਹਾਂ ਨਾ, ਅਗਰ ਪੁਰਾਣੀ ਸਰਕਾਰ ਦੇ ਵਿੱਚੋਂ ਕੋਈ ਕਮਿਟਮੈਂਟ ਕਰਦਾ ਜੀ ਅਸੀਂ ਮੈਨੀਫੈਸਟੋ 'ਚ ਪਾਉਣ ਲੱਗੇ ਹਾਂ, ਉਹਨੂੰ ਕਮ ਸੇ ਕਮ ਇਹ ਤਾਂ ਪੁੱਛ ਸਕਦੇ ਹਾਂ, ਪਰ ਵੀਰ ਜੀ, ਸਬਕਾ ਸਾਥ, ਸਬਕਾ ਵਿਸ਼ਵਾਸ ਔਰ ਸਬਕੇ ਵਿਕਾਸ ਦੀ ਗੱਲ ਤੇ ਕੀਤੀ, 9.5 ਸਾਲ ਦਾ ਹਿਸਾਬ ਵੀ ਤੇ ਦੇ ਦਿਓ। ਭਾਈ, 9.5 ਸਾਲ ਸੱਤਾ ਤੁਹਾਡੇ ਕੋਲ ਰਹੀ, ਸੱਤਾ ਦੀ ਚਾਬੀ ਰਹੀ, ਡਾਇਰੈਕਟ ਰਹੀ ਜਾਂ ਇਨਡਾਇਰੈਕਟ ਰਹੀ, ਤੁਸੀਂ ਕੀ ਕੀਤਾ? ਅਗਰ 9.5 ਸਾਲ 'ਚ ਨਹੀਂ ਕੀਤਾ ਤਾਂ ਹੁਣ ਕੀ ਕਰ ਦਿਓਗੇ? ਐਸਾ ਕਿਹੜਾ ਮੈਕੈਨਿਜ਼ਮ ਡਿਵੈਲਪ ਹੋ ਜਾਏਗਾ ਜਿੱਥੇ ਤੁਸੀਂ ਕਰ ਦਿਓਗੇ? ਸੋ ਮੈਂ ਫਿਰ ਕਹਾਂਗਾ ਕਿ ਅੱਜ ਅਗਰ ਪਾਰਟੀ ਨੂੰ ਜ਼ਰੂਰਤ ਪਈ, 25 ਅਪ੍ਰੈਲ ਨੂੰ ਜੋ ਅਸੀਂ ਮੈਨੀਫੈਸਟੋ ਇੱਥੇ ਜੋ ਪ੍ਰੈਸ ਕਾਨਫਰੰਸ ਕੀਤੀ ਸੀ, ਅਸੀਂ ਇੱਕ ਕੈਲੰਡਰ ਰਿਲੀਜ਼ ਕੀਤਾ ਸੀ, ਉਹਦੇ ਸਿੱਖ ਡਿਮਾਂਡਾਂ ਰੱਖੀਆਂ ਸੀ। It means ਪਾਰਟੀਆਂ ਸਿੰਸੀਅਰ ਨਹੀਂ ਹਨ। ਅਗਰ ਹੁੰਦੀਆਂ ਸਿੰਸੀਅਰ, ਉਦੋਂ ਵੀ ਕੈਲੰਡਰ ਦੀ ਕਾਪੀ ਲੈ ਕੇ ਦੇਖ ਸਕਦੀਆਂ ਸਨ ਡਿਮਾਂਡਾਂ ਕੀ ਹਨ।
ਇੱਥੇ ਬਹਿਣ ਦੀ ਲੋੜ ਨਹੀਂ ਪੈਂਦੀ।
ਤੇ ਸਾਨੂੰ ਬਹਿਣ ਦੀ ਲੋੜ ਨਾ ਪੈਂਦੀ। ਉਹ ਖੁਦ ਮੈਨੀਫੈਸਟੋ 'ਚ ਪਾ ਦਿੰਦੀਆਂ ਭਈ ਇਹ ਇਹਨਾਂ ਦੀ ਡਿਮਾਂਡ ਹਨ। ਉਹ ਸਾਨੂੰ ਬਿਲਕੁਲ ਸਿੰਸੀਅਰਲੀ ਨਹੀਂ ਲੈਂਦੀਆਂ। ਸੋ ਆਪਣੀ ਸੰਗਤ ਨੂੰ ਇਹ ਕਹਾਂਗਾ, ਪਾਰਟੀਆਂ ਦੀ ਇਸ ਚੀਜ਼ ਨੂੰ ਜ਼ਰੂਰ ਗੌਰ ਫਰਮਾਇਓ। ਸਾਡਾ ਕਹਿਣਾ ਜਮਹੂਰੀਅਤ ਦੇ ਵਿੱਚ ਇਹ ਕਹਿ ਸਕਦੇ ਹਾਂ ਕਿ ਆਪਣੀ ਵੋਟ ਦਾ ਜਾਇਜ਼ ਇਸਤੇਮਾਲ ਕਰਿਓ, ਕਿਉਂਕਿ ਸਾਡੀ ਵੋਟਾਂ ਦਾ ਮਿਸਯੂਜ਼ ਹੁੰਦਾ ਆ, ਅਸੀਂ ਬਾਰ-ਬਾਰ ਗੁੰਮਰਾਹ ਹੁੰਦੇ ਆਏ, ਸਾਡੇ ਨਾਲ ਵਾਅਦੇ ਕੀਤੇ ਜਾਂਦੇ ਰਹੇ ਆਜ਼ਾਦੀ ਦੇ ਟਾਈਮ ਤੋਂ ਲੈ ਕੇ ਅੱਜ ਤੱਕ, ਭਈ ਦੇਸ਼ ਆਜ਼ਾਦ ਹੋਏਗਾ, ਤੁਹਾਨੂੰ ਇਹ ਦੇਵਾਂਗੇ, ਕਿਸੇ ਨੇ ਨਹੀਂ ਦਿੱਤਾ। ਇਸ ਕਰਕੇ ਮੈਂ ਉਹ ਗੱਲਾਂ ਉਧਰ ਦੀ ਇੱਧਰ ਨਾ ਲਿਆਵਾਂ, ਲੇਕਿਨ ਸਾਡੇ ਨਾਲ ਹਰ ਰਿਆਸਤ ਸਰਕਾਰ ਨੇ ਧੋਖਾ ਕੀਤਾ, ਚਾਹੇ ਕੇਂਦਰ ਦੀ ਸਰਕਾਰ ਰਹੀ, ਕੋਈ ਵੀ ਸਰਕਾਰ ਰਹੀ, ਕਿਸੇ ਵੀ ਪਾਰਟੀ ਦੀ ਰਹੀ, ਸਾਡੇ ਨਾਲ ਜੋ ਧੋਖਾ ਹੋਇਆ ਹਮੇਸ਼ਾ ਹੀ ਹੋਇਆ। ਹਿੰਦੁਸਤਾਨ ਦੇ ਵਿੱਚ ਕਿਧਰੇ ਤੁਹਾਨੂੰ ਰਿਆਸਤ ਨਹੀਂ ਮਿਲੇਗੀ ਜਿਹਦੀ ਦੋ ਰਿਆਸਤਾਂ ਦੀ ਕੈਪੀਟਲ ਹੋਵੇ, ਪੰਜਾਬ ਦੇ ਲੜਾਈ ਬਣਾ ਕੇ ਰੱਖ ਦਿੱਤੀ। ਸੋ ਸਾਡੇ ਨਾਲ ਹਮੇਸ਼ਾ ਹੀ ਧਰੋਹ ਹੁੰਦਾ ਆ, ਹਰ ਪਾਰਟੀਆਂ ਕਰਦੀਆਂ ਆਈਆਂ। ਕੋਸ਼ਿਸ਼ ਕਰੀਏ ਪਾਰਟੀਆਂ ਨੂੰ ਅਗਰ ਸੰਜੀਦਗੀ ਦੇ ਨਾਲ ਸੋਚਣ ਲਈ ਮਜਬੂਰ ਕਰੀਏ, ਭਈ ਅਸੀਂ ਵੀ ਐਗਜ਼ਿਸਟ ਕਰਦੇ ਹਾਂ। ਜੰਮੂ ਦੇ ਵਿੱਚ ਕਮ ਸੇ ਕਮ ਪੰਜ, ਸੱਤ, ਅੱਠ ਕਾਂਸਟੀਚੁਐਂਸੀਜ਼ ਐਸੀਆਂ ਨੇ ਜਿੱਥੇ ਸਿੱਖ ਇੱਕ ਦੋ ਜਗ੍ਹਾ ਤੇ ਆਪਣੇ ਕੈਂਡੀਡੇਟ ਜਿਤਾ ਸਕਦੀਆਂ ਹਨ, ਬਾਕੀ ਤਿੰਨ, ਚਾਰ, ਪੰਜ ਕਾਂਸਟੀਚੁਐਂਸੀ ਦੇ ਵਿੱਚ ਤੁਹਾਡਾ ਵੋਟ ਡਿਸਾਈਡਿੰਗ ਹੋ ਸਕਦਾ ਹੈ। ਸੋ ਮੈਂ ਸਮਝਦਾ ਹਾਂ ਮੌਜੂਦਾ ਪਾਰਟੀ ਨੂੰ ਵੀ ਇਹ ਚੀਜ਼ ਸੋਚ ਲੈਣੀ ਚਾਹੀਦੀ ਹੈ ਕਿ ਉਹਨਾਂ ਨੇ ਸਟੱਡੀ ਜ਼ਰੂਰ ਕੀਤਾ ਹੋਵੇਗਾ ਕਿ ਲੋਕ ਸਭਾ ਦੀ ਇਲੈਕਸ਼ਨਾਂ ਦੇ ਵਿੱਚ ਵੋਟਾਂ ਕਿਸ ਤਰ੍ਹਾਂ ਕਿੱਧਰ ਗਈਆਂ, ਉਹਨਾਂ ਨੂੰ ਪੂਰਾ ਐਨਾਲਿਸਿਸ ਕੀਤਾ। ਹੁਣ ਵੀ ਐਸੀ ਗੱਲ ਨਾ ਹੋਵੇ, ਕਿਉਂਕਿ ਸਾਡੇ ਲਈ ਕੋਈ ਵੀ ਪਾਰਟੀ ਅਨਟੱਚੇਬਲ ਨਹੀਂ ਹੈ। ਅਸੀਂ ਹਰ ਪਾਰਟੀ ਸੱਤਾ ਦੇ ਨਾਲ ਚੱਲਣਾ ਚਾਹੁੰਦੇ ਹਾਂ, ਲੇਕਿਨ ਚੱਲਣਾ ਇਸੀ ਸ਼ਰਤ ਤੇ ਚਾਹੁੰਦੇ ਹਾਂ, ਸਿਰ ਉੱਚਾ ਕਰਕੇ ਚੱਲਣਾ ਚਾਹੁੰਦੇ ਹਾਂ, ਭਿਖਾਰੀ ਬਣ ਕੇ ਨਹੀਂ, ਮੰਗਤੇ ਬਣ ਕੇ ਨਹੀਂ। ਦਾਤਿਆਂ ਦੀ ਕੌਮ ਹੈ, ਡਟ ਕੇ ਆਪਣੇ ਡਿਗਨੀਫਾਈਡ ਤਰੀਕੇ ਨਾਲ ਆਪਣੇ ਹੱਕ ਲੈਣ ਦੀ ਗੱਲ ਕਰਦੇ ਹਾਂ। ਔਰ ਉਹ ਹੱਕ ਸਰਕਾਰ ਸਿਰਫ ਤੁਹਾਡੇ ਵੋਟ ਦੇ ਡਰ ਨਾਲ ਦਿੰਦੀ ਹੈ, ਬਾਕੀ ਚੀਜ਼ਾਂ ਕੋਲ ਸਰਕਾਰ ਨਹੀਂ ਡਰਦੀ। ਹਥਿਆਰ ਸਰਕਾਰ ਕੋਲ ਤਾਕਤ ਹੈ, ਹੋਰ ਕਿਸੇ ਗੱਲ ਨੂੰ, ਸਿਰਫ ਲੋਕਾਂ ਕੋਲ ਇੱਕੋ ਤਾਕਤ ਹੈ, ਉਹ ਵੋਟ ਦੀ ਤਾਕਤ ਹੈ। ਸੋ ਮੈਂ ਸੰਗਤ ਨੂੰ ਅਪੀਲ ਕਰਦਾ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪੂਰੇ ਸਟੱਡੀ ਕਰਾਂਗੇ, ਦੇਖਾਂਗੇ ਸਿਆਸੀ ਹਲਚਲ ਕੀ ਹੁੰਦੀ ਹੈ, ਕਿਹੜੀ ਪਾਰਟੀ ਸਿੰਸੀਅਰ ਹੈ, ਕਿਹੜੀ ਪਾਰਟੀ ਮੈਨੀਫੈਸਟੋ 'ਚ ਕਮਿਟਮੈਂਟ ਕਰਦੀ ਹੈ, ਵੱਡੀਆਂ ਵੱਡੀਆਂ ਪਾਰਟੀਆਂ ਵੀ ਕੀ ਕਰਦੀਆਂ, ਤਾਂ ਸੰਗਤ ਵੀ ਬੜੀ ਅਵੇਅਰ ਹੈ, ਇਸ ਗੱਲ ਨੂੰ ਸੁਚੇਤ ਹੋ ਕੇ ਦੇਖੇ, ਫਿਰ ਵੋਟ ਡਿਸਾਈਡ ਕਰੇ, ਕਿਉਂਕਿ ਆਉਣ ਵਾਲੇ ਤੁਹਾਡੇ ਬੱਚਿਆਂ ਦਾ ਭਵਿੱਖ ਦਾ ਸਵਾਲ ਹੈ। ਆਉਣ ਵਾਲੀ ਜਨਰੇਸ਼ਨ ਸਾਨੂੰ ਪੁੱਛਣਗੀਆਂ ਕਿ ਤੁਸੀਂ ਆਪਣੇ ਆਪ ਨੂੰ ਐਸਾ ਕਿਉਂ ਰੱਖਿਆ ਕਿ ਤੁਹਾਡਾ ਕਿਸੇ ਨੇ ਮੁੱਲ ਹੀ ਨਹੀਂ ਪਾਇਆ, ਤੁਹਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ, ਕਿਉਂ ਸਾਡੇ ਲੀਡਰ, ਕਿਉਂ ਸਾਡੇ ਆਗੂ ਇੰਨੇ ਲਾਪਰਵਾਹ ਰਹੇ?
ਸਾਨੂੰ ਸਵਾਲ ਜ਼ਰੂਰ ਕੀਤਾ ਜਾਏਗਾ। ਸੋ
ਤੇ ਵੀਰ ਜੀ, ਆਪ ਜੀ ਨੇ ਕਿਹਾ ਕਿ ਜਿਹੜੀ ਸਿੱਖ ਪ੍ਰੋਗਰੈਸਿਵ ਫਰੰਟ ਹੈ, ਅਸੀਂ ਕਿਸੇ ਦੇ ਦਬਾਅ ਥੱਲੇ ਆ ਕੇ ਕੰਮ ਨਹੀਂ ਕਰਦੇ, ਅਸੀਂ ਬੜਾ ਇੰਡੀਪੈਂਡੈਂਟਲੀ ਹੋ ਕੇ ਔਰ ਬੜੇ ਬੋਲਡ ਹੋ ਕੇ ਕੰਮ ਕਰਦੇ ਹਾਂ ਆਪਣਾ। ਤੇ ਤੁਸੀਂ ਕਿਹਾ ਵਾਹਿਦ ਸਾਡੀ ਸਿੱਖ ਪ੍ਰੋਗਰੈਸਿਵ ਫਰੰਟ, ਤੇ ਉੱਥੇ ਸਾਡੀ ਡੀਜੀਪੀਸੀ ਅਸੀਂ ਚੁਣੀ ਹੋਈ ਹੈ ਔਰ ਇਹ ਸਾਰੇ ਸਿੱਖਾਂ ਦੇ ਮੈਨੂੰ ਲੱਗਦਾ ਕੰਸਰਨ, ਇਹ ਜਿੰਨੇ ਇਸ਼ੂਜ਼, ਜਿੰਨੇ ਮੁੱਦੇ ਹਨ, ਸਾਰੇ ਉਹ ਹਨ। ਤੇ ਅੱਜ ਮੈਨੂੰ ਲੱਗਦਾ ਸਾਡੇ 11 ਦੇ 11 ਮੈਂਬਰ ਇੱਥੇ ਬੈਠੇ ਹੁੰਦੇ ਜਾਂ ਤੁਹਾਡੇ ਤੋਂ ਪਹਿਲੇ ਉਹ ਪ੍ਰੈਸ ਕਾਨਫਰੰਸ ਕਰਦੇ, ਉਹ ਆਪਣੀ ਸੰਗਤ ਨੂੰ ਸੁਚੇਤ ਕਰਦੇ, ਕਿਉਂਕਿ ਅੱਜ ਤੁਸੀਂ ਗੱਲ ਕਰ ਰਹੇ ਹੋ ਸਿਰਫ ਸਿੱਖ ਕਮਿਊਨਿਟੀ ਦੀ ਕਰ ਰਹੇ ਹੋ, ਤੇ ਮੈਨੂੰ ਲੱਗਦਾ ਕਿ ਉਹ ਰਿਪਰੈਜ਼ੈਂਟ ਕਰ ਰਹੇ ਨੇ ਸਾਨੂੰ ਜਾ ਕੇ ਸਮਾਜ 'ਚ ਜਾ ਕੇ ਕਿ ਅਸੀਂ ਚੁਣੇ ਹੋਏ ਨੁਮਾਇੰਦੇ ਹਾਂ। ਔਰ ਉਹ ਬੜਾ ਠੋਕ ਕੇ ਕਹਿੰਦੇ ਨੇ ਕਿ ਅਸੀਂ ਚੁਣੇ ਹਾਂ, ਸਾਡੇ ਨਾਲ ਗੱਲ ਕਰੋ। ਤੁਸੀਂ ਆਸੇ-ਪਾਸੇ ਲੋਕਾਂ ਦੀ ਪ੍ਰੈਸ ਕਾਨਫਰੰਸਿਸ ਕਵਰ ਕਰਦੇ ਹੋ, ਜਿਹੜੀ ਇਲੈਕਟਡ ਹੈ ਜਿਹੜੀ ਬਾਡੀ ਹੈ, ਉਹਨਾਂ ਨਾਲ ਤੁਸੀਂ ਗੱਲ ਨਹੀਂ ਕਰਦੇ। ਤੇ ਅੱਜ ਮੈਨੂੰ ਲੱਗਦਾ ਕਿ ਇਲੈਕਟਡ ਬਾਡੀ ਨੂੰ ਇੱਥੇ ਬਹਿਣਾ ਚਾਹੀਦਾ ਸੀ ਆਪ ਜੀ ਨਾਲ। ਤੇ ਸਮਾਂ ਵੀ ਉਹ ਐਸਾ ਹੈ ਕਿ ਤੁਸੀਂ ਆਪ ਕਹਿ ਰਹੇ ਹੋ ਕਿ ਹੁਣ ਇੱਕ ਪੀਕ ਸਮਾਂ ਹੈ, ਹੁਣ ਸ਼ਾਇਦ ਰਿਹਾ ਵੀ ਨਹੀਂ, ਕੁਝ ਦਿਨ ਵੀ ਨਹੀਂ ਰਹੇ ਔਰ ਮਾਡਲ ਕੋਡ ਆਫ ਕੰਡਕਟ ਵੀ ਲੱਗ ਚੁੱਕਿਆ ਹੈ। ਤੇ ਮੈਨੂੰ ਲੱਗਦਾ ਕਿ ਸ਼ਾਇਦ ਇੱਕ ਪ੍ਰੈਸ ਕਾਨਫਰੰਸ ਤਾਂ ਬਣਦੀ ਸੀ ਸਾਰਿਆਂ ਦੀ ਮਿਲ ਕੇ ਬਹਿ ਕੇ ਕਰਨੀ।
ਬਿਆਨ ਜੀ, ਦੇਖੋ, ਜੋ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਨਾ ਜੀ, ਇਹ ਨਾਨ ਪੋਲੀਟੀਕਲ ਨਹੀਂ ਹੈ। ਉਹ ਕਿਸ ਹਿਸਾਬ ਨਾਲ ਮੈਂ ਕਹਿ ਰਿਹਾ, ਇਹ ਨਹੀਂ ਕਿ ਅਸੀਂ ਪੋਲੀਟੀਕਲ ਹਾਂ। ਸਾਡੇ ਜੋ J&K Gurdwara management act ਹੈ, ਐਂਡੋਮੈਂਟ ਐਕਟ ਹੈ, ਉਹਦੇ 'ਚ ਕਿਧਰੇ ਨਹੀਂ ਲਿਖਿਆ ਕਿ ਤੁਹਾਡਾ ਬੰਦਾ ਪੋਲੀਟੀਕਲ ਨਹੀਂ ਹੋਣਾ ਚਾਹੀਦਾ। ਜੀ। ਪਹਿਲੇ ਵੀ ਜੋ ਸਾਡੇ ਰਹੇ, ਪਾਰਟੀਆਂ ਨਾਲ ਜੁੜੇ ਰਹੇ, ਹੁਣ ਵੀ ਜਿਹੜੇ ਸਾਡੇ ਹਨ, ਕਿਸੇ ਪਾਰਟੀ ਨਾਲ ਉਹਨਾਂ ਦੀ ਐਫੀਲੀਏਸ਼ਨ ਹੋ ਵੀ ਸਕਦੀ ਹੈ, ਉਹਦੇ 'ਚ ਕੋਈ ਮਨਾਹੀ ਨਹੀਂ ਹੈ। ਸੋ ਅਸੀਂ ਜੋ ਮਿਲਿਆ ਨਾ, ਉੱਥੇ ਕੁਝ ਕੰਪਲਸ਼ਨ ਬਣ ਜਾਂਦੀਆਂ ਹਨ। ਕਿੰਤੂ ਪਰੰਤੂ ਕਰਨ ਵਾਲੇ ਹਰ ਕਮਿਊਨਿਟੀ 'ਚ ਹੁੰਦੇ ਹਨ। ਅੱਜ ਅਗਰ ਡੀਜੀਪੀਸੀ ਤਰਫੋਂ ਸ਼ਾਇਦ ਇਹ ਗੱਲ ਕੀਤੀ ਹੁੰਦੀ, ਉਹ ਕਹਿੰਦੇ ਜੀ ਤੁਹਾਨੂੰ ਕਿਹਨੇ ਇਹ ਦੇ ਦਿੱਤੀ ਪਾਵਰ, ਤੁਸੀਂ ਸੰਗਤ ਨੂੰ ਕੌਣ ਹੁੰਦੇ ਇਹ ਗੱਲ ਸਿਆਸੀ 'ਚ ਗੱਲ ਕਹਿਣ ਵਾਲੇ? ਤੁਹਾਨੂੰ ਸੰਗਤ ਨੇ ਮੈਂਡੇਟ ਦਿੱਤਾ ਗੁਰੂ ਘਰਾਂ ਦੇ ਡਿਵੈਲਪਮੈਂਟ ਵਾਸਤੇ, ਗੁਰੂ ਘਰਾਂ ਦੀ ਮਰਿਆਦਾ ਲਾਗੂ ਕਰਨ ਵਾਸਤੇ, ਗੁਰੂ ਘਰਾਂ ਦੇ ਰੱਖ ਰਖਾਅ ਵਾਸਤੇ।
ਪਰ ਉਹ ਸਟੇਜਾਂ, ਨਹੀਂ, ਨਹੀਂ, ਦੇਖੋ ਨਾ, ਮੈਂ ਆਪ ਜੀ ਦੀ ਗੱਲ ਰੋਕ ਰਿਹਾ, ਪਰ ਜਦੋਂ ਇਲੈਕਸ਼ਨਾਂ ਹੁੰਦੀਆਂ ਫਿਰ ਅਸੀਂ ਇਹ ਵਾਲੀਆਂ ਗੱਲਾਂ ਕਿਉਂ ਕਹਿੰਦੇ ਸਟੇਜਾਂ ਤੇ ਜਾ ਕੇ ਕਿ ਤੁਸੀਂ ਸਾਨੂੰ ਚੁਣੋ ਜੀ, ਜਿਹੜੇ ਪਹਿਲੀ ਕਮੇਟੀ ਸੀ ਉਹਨਾਂ ਨੇ ਕੁਝ ਨਹੀਂ ਕੀਤਾ, ਅਸੀਂ ਤੁਹਾਡੀ ਪੰਜਾਬੀ ਵੀ ਲਾਗੂ ਕਰਾਂਗੇ, ਅਸੀਂ ਤੁਹਾਡੇ ਬਾਕੀ ਜਿਹੜੇ ਪੈਂਡਿੰਗ ਇਸ਼ੂਜ਼ ਅਸੀਂ ਉਹ ਵੀ ਗੱਲ ਚੱਕਾਂਗੇ। ਫਿਰ ਗੱਲ ਤੇ ਉੱਥੇ ਹੀ ਆ ਗਈ ਨਾ। ਫਿਰ ਅਸੀਂ ਉਦੋਂ ਇਹ ਗੱਲਾਂ ਨਾ ਕਰੀਏ? ਉਦੋਂ ਅਸੀਂ ਇਹ ਗੱਲਾਂ ਕਹਿ ਕੇ ਲੋਕਾਂ ਕੋਲੋਂ ਵੋਟ ਲਏ, ਲੋਕਾਂ ਨੂੰ ਸਿੰਪਥੀ ਲਈ ਲੋਕਾਂ ਦੀ, ਪਰ ਅੱਜ ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਅਸੀਂ ਨਹੀਂ ਕਰਨਾ।
ਵੀਰ ਜੀ, ਜਿਸਲੇ ਅਸੀਂ ਇਕੱਠੇ ਬਹਿ ਕੇ ਉੱਥੇ ਕਈ ਵਾਰੀ ਕਿਤੇ ਅਸੀਂ ਮੈਮੋਰੰਡਮ ਪੜ੍ਹਦੇ ਹਾਂ, ਸ਼ੁਰੂ ਤੋਂ ਹੀ ਪਾਰਟੀਆਂ ਪੜ੍ਹਦੀਆਂ ਆਈਆਂ। ਜੀ। ਹਰ ਕਮੇਟੀਆਂ ਪਹਿਲਾਂ ਵੀ ਪੜ੍ਹਦੀਆਂ ਆਈਆਂ ਤੇ ਅਸੀਂ ਵੀ ਕਮੇਟੀਆਂ ਉੱਥੇ ਬੈਠ ਕੇ ਇਹ ਮੈਮੋਰੰਡਮ ਦਿੰਦੇ ਆਏ। ਲੇਕਿਨ ਅਸੀਂ ਪਿਛਲੇ 2-3 ਸਾਲ ਤੋਂ ਮੈਮੋਰੰਡਮ ਦੇਣੇ ਵੀ ਬੰਦ ਕਰਤੇ, ਕਿਉਂਕਿ ਸਾਨੂੰ ਲੱਗਿਆ ਕਿ ਅਸੀਂ ਸੰਗਤ ਨਾਲ ਵੀ ਮਜ਼ਾਕ ਕਰਨੇ ਹਾਂ, ਜਾਂ ਕਿਸੇ ਚੀਜ਼ ਦਾ ਅਸੀਂ ਪ੍ਰਵਾਨਗੀ ਸੰਗਤ ਕੋਲੋਂ ਲੈਂਦੇ ਹਾਂ, ਭਾਈ ਜੈਕਾਰੇ ਪੰਜ ਸੰਗਤ ਛੱਡਦੀ ਹੈ ਤੇ ਜਿਸਲੇ ਉਹ ਪ੍ਰਵਾਨਗੀ ਦਿੰਦੀ ਹੈ, ਉਹਦੇ ਬਾਅਦ ਸਰਕਾਰ ਨਹੀਂ ਸੁਣਦੀ, ਫਿਰ ਸਾਨੂੰ ਲੱਗਦਾ ਕਿਤੇ ਨਾ ਕਿਤੇ ਸਾਡੀ ਤੋਹੀਨ ਹੁੰਦੀ ਹੈ। ਇਸ ਕਰਕੇ ਜਦੋਂ ਦੇ ਅਸੀਂ ਆਏ ਹਾਂ, ਅਸੀਂ ਫਿਰ ਉੱਥੇ ਮੈਮੋਰੰਡਮ ਪੜ੍ਹਨਾ ਹੀ ਬੰਦ ਕਰ ਦਿੱਤੇ। ਸਾਨੂੰ ਪਤਾ ਹੈ ਇਹ ਗੱਲਾਂ ਨਹੀਂ ਕੀਤੀਆਂ ਜਾਂਦੀਆਂ, ਲੇਕਿਨ ਪਹਿਲੇ ਅਸੀਂ ਹਰ ਵਾਰ ਇਹ ਡਿਮਾਂਡ ਉੱਥੇ ਰੱਖਦੇ ਆਏ ਹਾਂ, ਭਾਈ ਸਾਡੇ ਸਿੱਖਾਂ ਦੇ ਮੁੱਦੇ ਹਨ। ਲੇਕਿਨ ਇਹ ਤੁਸੀਂ ਨੋਟ ਕੀਤਾ ਹੋਏਗਾ ਕਿ ਅਸੀਂ ਸਰਕਾਰ ਨੂੰ ਸਰਕਾਰੀ ਤੌਰ ਤੇ ਪੋਲੀਟੀਕਲੀ ਮੈਮੋਰੰਡਮ ਦੇਣੇ ਬੰਦ ਕਰਤੇ। ਬਿਲਕੁਲ। ਤੁਸੀਂ ਮੈਨੂੰ ਦੇਖਿਆ ਹੋਏਗਾ, ਅਸੀਂ ਜਿੰਨੀ ਵਾਰ ਵੀ ਬੋਲੇ ਹਾਂ, ਮੈਂ ਸਿੱਖ ਪ੍ਰੋਗਰੈਸਿਵ ਫਰੰਟ ਤੋਂ ਬੋਲਿਆ ਔਰ ਮੈਂ ਆਪਣਾ ਫਰਜ਼ ਸਮਝਦਾ ਐਜ਼ ਸਿੱਖ ਪ੍ਰੋਗਰੈਸਿਵ ਫਰੰਟ ਦਾ ਪ੍ਰਧਾਨ ਹੋਣ ਦੇ ਨਾਤੇ, ਔਰ ਜਿਨ੍ਹਾਂ ਲੋਕਾਂ ਦੀ ਸਾਡੇ ਨਾਲ ਅਸੀਂ ਆਪਸੀ ਆਈਡੀਓਲੋਜੀ ਮਿਲਦੀ ਹੈ, ਅਸਾਂ ਇੱਕ ਗਰੁੱਪ ਬਣਾਇਆ, ਸਾਰੇ ਹੀ ਤੇ ਪੜ੍ਹੇ ਲਿਖੇ ਬੈਠੇ ਨੇ, ਸਾਰੇ ਹੀ ਵੈਲ ਕੁਆਲੀਫਾਈਡ ਨੇ, ਅੱਛੀਆਂ ਪੋਜੀਸ਼ਨਾਂ ਰਿਟਾਇਰ ਹੋ ਕੇ ਆਏ ਹਨ। ਸਾਰੇ ਅਸੀਂ ਬੈਠ ਕੇ ਇਸ ਮੁੱਦੇ ਤੇ ਅਸੀਂ ਗੱਲ ਕਰਦੇ ਹਾਂ। ਬਾਕੀ ਅਗਰ ਡੀਜੀਪੀਸੀ ਲੈਵਲ ਤੇ ਜੰਮੂ ਕਸ਼ਮੀਰ ਦੇ ਵਿੱਚ 17 ਡੀਜੀਪੀਸੀ ਵੀਰ ਜੀ, ਹੁਣ 17 ਨੂੰ ਮੈਂ ਜਵਾਬਦੇਹੀ ਨਹੀਂ ਬਣਾ ਸਕਦਾ ਕਿ ਤੁਸੀਂ ਆਓ, ਸਾਰੇ ਇਸ ਇਸ਼ੂ ਤੇ ਬੋਲੋ। ਉਹਨਾਂ ਸਾਰਿਆਂ ਦੀ ਹਾਂਜੀ?
ਪਰ ਆਪਣੇ ਨੂੰ ਤੇ ਕਹਿ ਸਕਦੇ ਸੀ। ਆਪਣੇ ਨੂੰ ਤੇ
ਨਹੀਂ, ਨਹੀਂ, ਕੁਝ ਚੀਜ਼ਾਂ ਪਰਸਨਲ ਕੀਤੀਆਂ ਜਾ ਸਕਦੀਆਂ ਨੇ, ਕੁਝ ਚੀਜ਼ਾਂ ਕਿਸੇ ਨੂੰ ਮਜਬੂਰ ਨਹੀਂ ਕੀਤੀਆਂ ਜਾ ਸਕਦੀਆਂ।
ਗੱਲ ਇੱਥੇ ਸਿੱਟਾ ਨਿਕਲਦਾ, ਮੈਂ ਆਪ ਜੀ ਨੂੰ ਇੱਥੇ ਹੀ ਕਲੋਜ਼ ਕਰਦਾ ਕਿ ਬਤੌਰ ਸਿੱਖ ਪ੍ਰੋਗਰੈਸਿਵ ਫਰੰਟ ਦੇ ਚੇਅਰਮੈਨ ਹੋਣ ਦੇ ਜਿਹੜੇ ਉਹਨਾਂ ਨੇ ਅਹੁਦੇ ਤੇ ਬਹਿ ਕੇ ਅੱਜ ਇਹ ਪ੍ਰੈਸ ਕਾਨਫਰੰਸ ਕੀਤੀ ਹੈ, ਬਤੌਰ ਡੀਜੀਪੀਸੀ ਦੇ ਮੀਤ ਪ੍ਰਧਾਨ ਨਹੀਂ ਕੀਤੀ ਉਹਨਾਂ ਨੇ, ਕਿਉਂਕਿ ਉਹ ਕਿਤੇ ਨਾ ਕਿਤੇ ਆਪਣੇ ਆਪ ਨੂੰ ਹੈਲਪਲੈਸ ਫੀਲ ਕਰ ਰਹੇ ਹਨ ਕਿ ਸ਼ਾਇਦ ਜੋ ਮੈਂ ਕਰਨਾ ਚਾਹੁੰਦਾ ਤੇ ਮੈਨੂੰ ਸਹਿਯੋਗ ਨਹੀਂ ਮਿਲਦਾ, ਜਾਂ ਜੋ ਇਹਨਾਂ ਨੇ ਦੱਬੇ ਸ਼ਬਦਾਂ 'ਚ ਇਹ ਗੱਲ ਕਹਿ ਦਿੱਤੀ ਹੈ ਕਿ ਜੋ ਅਸੀਂ ਕਰ ਰਹੇ ਹਾਂ, ਅਸੀਂ ਖੁੱਲ੍ਹ ਕੇ ਸਿੱਖ ਪ੍ਰੋਗਰੈਸਿਵ ਫਰੰਟ ਦੇ ਹੀ ਬੈਨਰ ਤੇ ਕਰ ਰਹੇ ਹਾਂ, ਡੀਜੀਪੀਸੀ ਤੇ ਅਸੀਂ ਇਹ ਚੀਜ਼ਾਂ ਨਹੀਂ ਕਰ ਸਕਦੇ।
ਤੁਹਾਨੂੰ ਮੈਂ ਇੱਕ ਚੀਜ਼ ਹੋਰ ਕਹਾਂ, ਅਸੀਂ ਪੋਲੀਟੀਕਲ ਪਾਰਟੀ ਜੁਆਇਨ ਨਹੀਂ ਨਾ ਕੀਤੀ, ਬਿਆਨ ਜੀ ਤਾਂ ਬੜਾ ਖੁੱਲ੍ਹ ਕੇ ਬੋਲਦੇ ਹਾਂ, ਲੇਕਿਨ ਜਿਸਲੇ ਆਦਮੀ ਕਿਸੇ ਨਾਲ ਜੁੜ ਜਾਂਦਾ, ਅਗਰ ਸਪੋਜ਼ ਅੱਜ ਮੈਂ ਕੋਈ ਪੋਲੀਟੀਕਲ ਪਾਰਟੀ ਜੁਆਇਨ ਕਰ ਲੈਂਦਾ, ਸਪੋਜ਼ ਇੱਕ ਪਾਰਟੀ ਜੁਆਇਨ ਕਰ ਲੈਂਦਾ, ਫਿਰ ਮੇਰੇ ਮੂੰਹ ਤੇ ਵੀ ਇੱਕ ਟੇਪ ਲੱਗ ਜਾਂਦੀ ਹੈ, ਮੈਂ ਉਸ ਪਾਰਟੀ ਦੀ ਆਈਡੀਓਲੋਜੀ ਤੋਂ ਬਾਹਰ ਜਾ ਕੇ ਨਹੀਂ ਬੋਲ ਸਕਦਾ। ਜਿਸਲੇ ਆਦਮੀ ਕਿਸੇ ਕਨਸਟੀਟਿਊਸ਼ਨਲ ਉਸ ਜਗ੍ਹਾ ਤੇ ਕੇ ਬਹਿ ਜਾਂਦਾ ਨਾ ਵੀਰ ਜੀ, ਫਿਰ ਤੁਹਾਡੇ ਤੇ ਰਿਸਟ੍ਰਿਕਸ਼ਨ ਲੱਗ ਜਾਂਦੀਆਂ ਨੇ। ਸਾਡੀ ਇਸ ਜਮਾਤ ਤੇ ਕੋਈ ਰਿਸਟ੍ਰਿਕਸ਼ਨ ਐਸੀ ਨਹੀਂ ਹੈ।
ਡੀਜੀਪੀਸੀ ਤੇ ਤਾਂ ਕੋਈ ਐਸਾ ਨਹੀਂ ਟੈਗ ਨਹੀਂ ਨਾ।
ਦੇਖੋ, ਡਿਸਟ੍ਰਿਕਟ ਨਹੀਂ, ਦੇਖੋ, ਇਲੈਕਟਡ ਹੈ।
ਨਹੀਂ, ਮੈਂ ਉਹੀ ਕਹਿ ਰਿਹਾ ਨਾ, ਉਹਦੇ ਤੇ ਕੋਈ ਟੈਗ ਹੈ ਹੀ ਨਹੀਂ ਹੈ ਡੀਜੀਪੀਸੀ ਦੇ ਉੱਪਰ। ਦੇਖੋ, ਡੀਜੀਪੀਸੀ ਨੂੰ ਅਸੀਂ ਨਹੀਂ ਕਹਿ ਸਕਦੇ ਪੋਲੀਟੀਕਲ ਜਮਾਤ ਹੈ।
ਬਿਲਕੁਲ ਪੋਲੀਟੀਕਲ ਨਹੀਂ ਹੈ।
ਤੇ ਫਿਰ ਮੈਂ ਉਹੀ ਤਾਂ ਕਹਿ ਰਿਹਾ ਕਿ ਡੀਜੀਪੀਸੀ ਨੇ ਬਹਿਣਾ ਚਾਹੀਦਾ।
ਕਿਸੇ ਇੰਡੀਵਿਜੂਅਲ ਦੀ ਕੋਈ ਪੋਲੀਟੀਕਲ ਐਫੀਲੀਏਸ਼ਨ ਹੋ ਸਕਦੀ ਹੈ।
ਤੇ ਇੱਕ ਨਾ, ਮੈਂ ਵੀਰ ਜੀ, ਇੱਕ ਨਾ ਆਏ ਪੰਜ ਤੇ ਬੈਠੇ ਹੋਣ ਇੱਥੇ।
ਵੀਰ ਜੀ, ਇਹ ਗੱਲਾਂ ਯੂਨੈਨਿਮਸ ਜੀ।
ਪੋਲੀਟੀਕਲ ਵੀ ਨਹੀਂ ਹੈ।
ਇਹ ਨਾਨ ਪੋਲੀਟੀਕਲ।
ਸਿਆਸਤ ਤੇ ਧਰਮ ਦੋਵੇਂ ਇਕੱਠੇ।
ਦੋਵੇਂ ਇਕੱਠੇ ਨੇ। ਮੀਰੀ ਪੀਰੀ ਦੇ ਸਿਰ ਗੁਰੂ ਮਹਾਰਾਜ ਨੇ ਸਿਧਾਂਤ ਮੀਰੀ ਪੀਰੀ ਦਾ ਦਿੱਤਾ ਸੀ। ਉਹਨਾਂ ਇਹ ਗੱਲ ਕਹੀ ਸੀ, ਧਰਮ ਨੂੰ ਸਿਆਸਤ ਤੋਂ ਉੱਪਰ ਰੱਖਣਾ, ਧਰਮ ਦੇ ਉੱਪਰ ਸਿਆਸਤ ਹਾਵੀ ਨਹੀਂ ਹੋਣ ਦੇਣੀ, ਕਿਉਂਕਿ ਸਿਆਸੀ ਬੰਦਾ ਅਗਰ ਧਰਮੀ ਹੋਏਗਾ ਤੇ ਗਲਤ ਨਹੀਂ ਕਰੇਗਾ, ਅੱਛੇ ਫੈਸਲੇ ਕਰੇਗਾ, ਗਲਤ ਨਹੀਂ ਕਰੇਗਾ। ਲੇਕਿਨ ਅਗਰ ਧਰਮੀ ਬੰਦਾ ਸਿਆਸੀ ਹੋ ਜਾਏਗਾ, ਸਿਆਸਤ ਦੇ ਵਿੱਚ ਝੂਠ ਵੜ ਜਾਂਦਾ ਹੈ। ਜੇ ਅਗਰ ਧਰਮੀ ਬੰਦਾ ਸਿਆਸੀ ਹੋ ਜਾਏਗਾ, ਫਿਰ ਉਹਦੇ 'ਚ ਝੂਠ ਆ ਜਾਏਗਾ, ਕਿਉਂਕਿ ਸਿਆਸਤ ਝੂਠ ਦੇ ਬਿਨਾਂ ਨਹੀਂ ਚੱਲਦੀ। ਸਿਆਸਤ ਇਹ ਹੁੰਦੀ ਹੈ ਕਹਿਣਾ ਕੁਝ, ਕਰਨਾ ਕੁਝ ਹੈ, ਔਰ ਲੋਕਾਂ ਨੂੰ ਐਸੀ ਗੱਲ ਕਹਿਣੀ ਕਿ ਤੁਹਾਡਾ ਝੂਠ ਵੀ ਉਹਨਾਂ ਨੂੰ ਸੱਚ ਲੱਗੇ। ਇਹ ਸਿਆਸਤ ਦੀ ਪਹਿਚਾਣ ਹੈ। ਸਿਆਸਤ ਝੂਠ ਦੇ ਬਿਨਾਂ ਚੱਲਦੀ ਹੀ ਨਹੀਂ। ਸੋ ਇਸ ਕਰਕੇ ਇਹ ਅਸੀਂ ਬਿਲਕੁਲ ਇਹਨਾਂ ਠੀਕ ਕਿਹਾ, ਮੀਰੀ ਪੀਰੀ ਦੇ ਸਿਧਾਂਤ ਨਾਲ ਚੱਲਦੇ ਹਾਂ, ਲੇਕਿਨ
ਪਰ ਤੁਸੀਂ ਇੱਕ ਟੇਪ ਵਾਲਾ ਸ਼ਬਦ ਵੀ ਇਸਤੇਮਾਲ ਕਰਤਾ ਨਾ ਵਿੱਚ ਕਿ ਇਹ ਜਿਨ੍ਹਾਂ ਦੇ, ਨਹੀਂ, ਨਹੀਂ, ਦੇਖੋ ਨਾ, ਜਿਹੜੀ ਗੱਲ ਸੱਚ ਹੈ, ਅਸੀਂ ਉਹ, ਤੁਸੀਂ ਹੁਣ ਆਨ ਕੈਮਰਾ ਕਹਿ ਰਹੇ ਹੋ ਕਿ ਇੱਕ ਟੇਪ ਲੱਗੀ ਹੁੰਦੀ ਹੈ ਮੂੰਹ ਤੇ। ਤੇ
ਮੈਂ ਪੋਲੀਟੀਕਲ ਪਾਰਟੀ, ਅਗਰ ਮੈਂ ਕਿਹਾ, ਅਗਰ ਮੈਂ ਕਿਸੇ ਪੋਲੀਟੀਕਲ ਪਾਰਟੀ 'ਚ, ਆਈ ਸਪੋਜ਼ ਮੈਂ ਨੈਸ਼ਨਲ ਕਾਨਫਰੰਸ ਜੁਆਇਨ ਕਰ ਲੈਂਦਾ, ਮੈਂ ਨੈਸ਼ਨਲ ਕਾਨਫਰੰਸ ਫਿਰ ਮੈਨੂੰ ਪੁੱਛ ਕੇ ਜਾਣਾ ਪਏਗਾ ਸਟੇਜ ਤੇ, ਭਾਈ ਦੱਸੋ ਕੀ ਬੋਲਣਾ।
ਮੈਂ ਉਹੀ ਕਹਿ ਰਿਹਾ ਨਾ।
ਕੀ ਸਟੈਂਡ ਦੇਣਾ, ਮੈਂ ਉਸ ਸਟੈਂਡ ਤੋਂ ਬਾਹਰ ਨਹੀਂ ਜਾ ਸਕਾਂਗਾ। ਅੱਜ ਜੋ ਮੈਂ ਬੋਲਿਆ ਨਾ, ਅਗਰ ਮੈਂ ਕਿਸੇ ਪਾਰਟੀ ਨੂੰ ਜੁਆਇਨ ਕਰ ਲੈਣਾ, ਇਹ ਚੀਜ਼ਾਂ ਮੈਂ ਨਹੀਂ ਬੋਲ ਸਕਾਂਗਾ, ਫਿਰ ਮੇਰੀ ਬੋਲੀ ਕੁਝ ਹੋਰ ਹੋ ਜਾਏਗੀ। ਤੁਸੀਂ ਕਈ ਵਾਰੀ ਦੇਖਿਆ ਹੋਗਾ, ਮੈਂ ਇੱਕ ਨਿੱਕੀ ਜਿਹੀ ਐਗਜ਼ਾਮਪਲ ਦਿੰਦਾ। ਕਈ ਅਸੀਂ ਦੇਖੇ, ਸਪੋਜ਼ ਕੋਈ ਪਹਿਲੇ ਪੀਡੀਪੀ ਦੇ ਸਪੋਕਸਪਰਸਨ ਸਨ, ਉਹ ਜਦ ਪੀਡੀਪੀ ਦੇ ਸਪੋਕਸਪਰਸਨ ਸਨ, ਉਹ ਦਫਾ 370 ਨੂੰ ਬੜਾ ਡਿਫੈਂਡ ਕਰਦੇ ਸਨ। ਅੱਜ ਅਗਰ ਉਹ ਸਪੋਕਸਪਰਸਨ ਕਿਤੇ ਬੀਜੇਪੀ 'ਚ ਆ ਗਏ ਨਾ, ਤਾਂ ਉਹ ਉਹਦੇ ਐਂਟੀ ਬੋਲਦੇ ਹਨ। ਸੋ ਇਹ ਮਜਬੂਰੀਆਂ ਬਣ ਜਾਂਦੀਆਂ, ਉਹ ਮਜਬੂਰੀ ਕਿਆ ਟੇਪ। ਬਾਕੀ ਸਾਡੀ ਡੀਜੀਪੀਸੀ ਟੇਪ ਨਹੀਂ ਗੱਲ ਕੀਤੀ, ਮੈਂ ਸਿਆਸੀ ਲੋਕਾਂ ਦੀ ਗੱਲ ਕੀਤੀ ਹੈ। ਇੱਕ ਸਪੋਕਸਪਰਸਨ ਜੀ ਇੱਕ ਪਾਰਟੀ 'ਚ ਹੁੰਦਾ, ਤੋ ਜਿਹੜੇ ਦੂਜੀ ਪਾਰਟੀ ਚਲਾ ਜਾਂਦਾ, ਅਸੀਂ ਹੈਰਾਨ ਹੁੰਦੇ ਹਾਂ, ਉਹਨੇ ਆਪਣਾ ਸਟੈਂਡ ਕਿਸ ਤਰ੍ਹਾਂ ਬਦਲਿਆ। ਉਹ ਮਜਬੂਰੀਆਂ ਹੁੰਦੀਆਂ, ਸਾਡੇ ਕੋਲ ਮਜਬੂਰੀ ਕੋਈ ਨਹੀਂ। ਅਸੀਂ ਨਿਰੋਲ ਤੇ ਨਿਰੋਲ ਜੋ ਆਪਣੀ ਕਮਿਊਨਿਟੀ ਦੀ ਗੱਲ ਕੀਤੀ ਹੈ, ਜਿਸ ਨੂੰ ਅੱਛੀ ਲੱਗੇਗੀ। ਅਸਾਂ ਲੋਕਾਂ ਨੂੰ ਅਵੇਅਰ ਕਰਨਾ ਸੀ, ਮਜਬੂਰ ਨਹੀਂ ਕਰ ਸਕਦੇ, ਕਿਉਂਕਿ ਜਮਹੂਰੀਅਤ ਹੈ, ਸਭ ਨੂੰ ਹੱਕ ਹੈ ਸੋਚਣ ਦਾ। ਰੱਬ ਨੇ ਸਭ ਨੂੰ ਸੋਚ ਦਿੱਤੀ ਹੈ, ਦਿਮਾਗ ਦਿੱਤਾ, ਸੋਚੋ। ਲੇਕਿਨ ਕਈ ਵਾਰੀ ਅਵੇਅਰ ਕਰਨਾ ਪੈਂਦਾ ਹੈ। ਹਰ ਗੱਲ ਦਾ ਕੋਈ ਨਵਾਂ ਐਕਟ ਬਣਦਾ, ਨਵਾਂ ਕਾਨੂੰਨ ਬਣਦਾ, ਗੌਰਮੈਂਟ ਵੀ ਕੋਸ਼ਿਸ਼ ਕਰਦੀ ਹੈ ਲੋਕਾਂ ਨੂੰ ਅਵੇਅਰ ਕੀਤਾ ਜਾਏ, ਸੰਗਤ ਨੂੰ ਅਵੇਅਰ ਕੀਤਾ ਜਾ ਰਿਹਾ ਭਈ ਅਸੀਂ 9 ਸਾਲ ਤੋਂ ਕੀ ਕਰ ਰਹੇ ਹਾਂ, ਕਿਹੜੀ ਸਰਕਾਰ ਸੀ, ਸਾਡੇ ਨਾਲ ਕੀ ਹੋਇਆ, ਕੀ ਵਧੀਕੀਆਂ ਹੋਈਆਂ, ਔਰ ਸਰਕਾਰ ਲੋਕੀ ਆਪੇ ਬੈਟਰ ਜੱਜ ਕਰਨ ਭਈ ਕਿਸ ਦੀ ਪਰਫਾਰਮੈਂਸ ਕੈਸੀ ਰਹੀ ਔਰ ਕਿਹੜੀ ਪਾਰਟੀ ਸਾਡੇ ਮੈਨੀਫੈਸਟੋ ਨੂੰ ਅਡਾਪਟ ਕਰਦੀ ਹੈ, ਸਾਡੀ ਚੀਜ਼ਾਂ ਨੂੰ ਤੇ ਪਾਉਂਦੀ ਹੈ। ਤੁਸੀਂ ਜੱਜ ਕਰਕੇ ਉਸ ਕੈਂਡੀਡੇਟ ਨੂੰ ਵੋਟ ਪਾਣੀ ਹੈ।
ਜੀ, ਬਹੁਤ ਬਹੁਤ ਧੰਨਵਾਦ। ਔਰ ਮੈਨੂੰ ਲੱਗਦਾ ਕਿ ਸ਼ਾਇਦ ਜੋ ਇਹ ਸੋਚ ਲੈ ਕੇ ਤੁਰ ਰਹੇ ਨੇ, ਸਾਰਿਆਂ ਨੂੰ ਸੋਚਣਾ ਚਾਹੀਦਾ ਹੈ, ਕਿਉਂਕਿ ਅਸੀਂ ਕਿਤੇ ਨਾ ਕਿਤੇ ਆਪਣੇ ਹੱਕ ਲੈਣ ਨੂੰ ਵੀ ਸ਼ਾਇਦ ਆਪਣੇ ਆਪ ਨੂੰ ਪਿੱਛੇ ਹੀ ਰਹਿੰਦੇ ਹਾਂ। ਅਸੀਂ ਕਹਿੰਦੇ ਹਾਂ ਕਿ ਨਹੀਂ, ਅਸੀਂ ਸਰਕਾਰ ਦੇ ਮੂਹਰੇ ਨਾ ਖੜ੍ਹੇ ਹੋ ਜਾਈਏ, ਅਸੀਂ ਕਿਸੇ ਦੇ ਸਾਹਮਣੇ ਨਾ ਕਹਿ ਸਕਦੇ ਬੁਰੇ ਬਣ ਜਾਈਏ, ਪਰ ਆਪਣੇ ਹੱਕਾਂ ਵਾਸਤੇ ਸਾਨੂੰ ਬੋਲਣਾ ਜ਼ਰੂਰੀ ਹੈ। ਉਹਨਾਂ ਨੇ ਵੀ ਅੱਜ ਖੁੱਲ੍ਹ ਕੇ ਕਿਹਾ, ਉਹਨਾਂ ਨੇ ਕਿਹਾ ਕਿ ਜਿੱਥੇ ਸਾਡੇ ਹੱਕਾਂ ਦੀ ਗੱਲ ਹੋਏਗੀ, ਅਸੀਂ ਬੋਲਾਂਗੇ, ਅਸੀਂ ਕਿਸੇ ਦੇ ਦਬਾਅ ਦੇ ਥੱਲੇ ਨਹੀਂ ਹਾਂ। ਔਰ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਜਿਹੜੇ ਚੁਣੇ ਹੋਈ ਜਿਹੜੀ ਸਾਡੇ ਅਸੀਂ ਨੁਮਾਇੰਦੇ ਹਨ, ਸਾਡੀ ਚੁਣੀ ਹੋਈ ਜਿਹੜੀ ਸਾਡੀ ਬਾਡੀਜ਼ ਹਨ, ਉਹਨਾਂ ਨੂੰ ਵੀ ਆ ਕੇ ਇਸ ਸਮੇਂ ਤੇ ਆ ਕੇ ਜ਼ਰੂਰ ਇੱਕ ਸਟੈਂਡ ਲੈਣਾ ਚਾਹੀਦਾ ਹੈ, ਜ਼ਰੂਰ ਆਪਣੀ ਗੱਲ ਰੱਖਣੀ ਚਾਹੀਦੀ ਹੈ। ਇੱਕ
ਮੈਂ ਜੀ ਇੱਕ ਲਾਸਟ ਤੁਹਾਡੇ ਕਰ ਦਿਆਂ, ਸਾਡੇ ਕੁਝ ਵੀਰ ਹਰ ਪਾਰਟੀਆਂ 'ਚ ਬੈਠੇ ਦੇ ਨੇ ਔਰ ਬੀਜੇਪੀ 'ਚ ਵੀ ਹਨ, ਨੈਸ਼ਨਲ ਕਾਨਫਰੰਸ 'ਚ ਵੀ ਹਨ, ਉਸੇ 'ਚ ਹਨ। ਸਾਰੇ ਆਪਣੇ ਆਪਣੇ ਲੈਵਲ ਤੇ ਮੈਂ ਸਮਝਣਾ ਇਹ ਚੀਜ਼ਾਂ ਮਹਿਸੂਸ ਕਰਦੇ ਹਨ ਕਿ ਸਾਡੀ ਕਮਿਊਨਿਟੀ ਨਾਲ ਕਿਤੇ ਕਿਤੇ ਦਗਾ ਹੋਇਆ। ਔਰ ਆਪਣੇ ਲੈਵਲ ਤੇ ਜਦੋਂ ਉਹਨਾਂ ਨਾਲ ਕੋਈ ਗੱਲ ਹੁੰਦੀ ਹੈ, ਉਹ ਵੀ ਕਹਿੰਦੇ ਨੇ ਭਈ ਅਸੀਂ ਵੀ ਬਹੁਤ ਵਾਰ ਇਹ ਗੱਲ ਰੱਖੀ, ਭਈ ਅਸੀਂ ਵੀ ਗੱਲ ਆਪਣੇ ਲੈਵਲ ਤੇ ਰੱਖਦੇ ਹਾਂ, ਲੇਕਿਨ ਫਿਰ ਵੀ ਸਰਕਾਰ ਦੀ ਪਾਲਿਸੀ ਦਾ ਨਹੀਂ ਪਤਾ ਲੱਗਦਾ ਸਰਕਾਰ ਕਿਸ ਕਿਸ ਪਾਲਿਸੀ ਨੂੰ ਲੈ ਕੇ ਚੱਲ ਰਹੀ ਹੈ। ਆਪਣੇ ਲੈਵਲ ਤੇ ਉਹ ਵੀ ਕੋਸ਼ਿਸ਼ਾਂ ਜ਼ਰੂਰ ਕਰਦੇ ਹਨ। ਹੁਣ ਮੈਨੀਫੈਸਟੋ ਵਿੱਚ ਵੀ ਉਹ ਪੂਰੀ ਕੋਸ਼ਿਸ਼ ਕਰ ਰਹੇ ਹਨ ਕਿ ਸਿੱਖ ਮੁੱਦਿਆਂ ਨੇ ਮੈਨੀਫੈਸਟੋ 'ਚ ਪਾਇਆ ਜਾਏ। ਮੈਂ ਫਿਰ ਕਲੀਅਰ ਕਰਦਾ, ਸਾਡਾ ਕਿਸੇ ਵੀ ਪਾਰਟੀ ਦੇ ਨਾਲ ਕੋਈ ਪਰਸਨਲ ਵੈਰ ਵਿਰੋਧ ਨਹੀਂ ਹੈ। ਹਰ ਪਾਰਟੀ ਦੇ ਵੀ ਸਾਡੇ ਆਪਣੇ ਹੀ ਵੀਰ ਬੈਠੇ ਹਨ, ਕੋਈ ਸਾਡੇ ਤੋਂ ਵੱਡੇ ਹੋਣਗੇ, ਕੋਈ ਛੋਟੇ ਹੋਣਗੇ, ਸਾਰੇ ਹੀ ਆਪਣੇ ਹਨ, ਜੰਮੂ ਕਸ਼ਮੀਰ ਦੇ ਲੋਕਲ ਹੀ ਹਨ। ਹਰ ਕਿਸੇ ਨਾਲ ਰੋਜ਼ ਸਾਡੀ ਮੁਲਾਕਾਤਾਂ ਹੁੰਦੀਆਂ ਹਨ, ਲੇਕਿਨ ਇੱਥੇ ਸਾਡੀਆਂ ਮਜਬੂਰੀਆਂ ਬਣ ਜਾਂਦੀਆਂ ਨੇ। ਇਹ ਗੱਲ ਅਪੀਲ ਕਰਨ ਦੀ ਮਜਬੂਰੀ, ਖੁਸ਼ੀ ਨਾਲ ਨਹੀਂ ਅਸੀਂ ਆਏ, ਕਿਉਂਕਿ 9.5 ਸਾਲ ਦੇ ਸਬਰ ਨਾਲ ਆਏ ਹਾਂ। 9.5 ਸਾਲ ਦਾ ਸਬਰ ਕੀਤਾ, ਦੇਖਿਆ ਭਈ ਸਾਡੇ ਨਾਲ ਕੀ ਹੋਇਆ, ਤਾਂ ਜਾ ਕੇ ਅਸੀਂ ਆਏ ਹਾਂ। ਜਿੱਥੇ ਜਿੱਥੇ ਸਾਡੇ ਵੀਰ ਕਿਸੇ ਪਾਰਟੀ 'ਚ ਬੈਠੇ ਹਨ, ਉਹਨਾਂ ਨੂੰ ਮੁਬਾਰਕ ਹੈ ਉਸ ਪਾਰਟੀ। ਲੇਕਿਨ ਇਹ ਗੱਲ ਜ਼ਰੂਰ ਕਹਾਂਗੇ, ਤੁਸੀਂ ਵੀ ਦਰਦ ਰੱਖਦੇ ਹੋ ਕਮਿਊਨਿਟੀ ਦਾ, ਤੁਸੀਂ ਚਾਹੁੰਦੇ ਵੀ ਹੋਵੋਗੇ ਹੋਰ ਅੱਛੇ ਤਰੀਕੇ ਨਾਲ ਸਰਕਾਰ ਨੂੰ, ਆਪਣੀ ਪਾਰਟੀ ਨੂੰ ਅਕਾਊਂਟੇਬਲ ਬਣਾਇਆ ਕਰੋ। ਭਈ ਅਗਰ ਅੱਜ ਇਹ ਬੋਲੇ ਹਨ ਤੇ ਕਿਉਂ ਬੋਲੇ? ਅਸੀਂ ਕਿਉਂ ਮੌਕਾ ਦਿੱਤਾ ਉਹਨਾਂ ਨੂੰ ਬੋਲਣ ਦਾ? ਕਿਉਂ 4 ਮਹੀਨੇ ਪ੍ਰੈਸ ਕਾਨਫਰੰਸ ਪਹਿਲੇ ਹੋਈ ਸੀ, ਤੁਸੀਂ ਕਿਉਂ ਉਹਨਾਂ ਦੇ ਮੁੱਦੇ ਨੋਟ ਨਹੀਂ ਕੀਤੇ? ਤੁਸੀਂ ਕਿਉਂ ਇਹਨਾਂ ਨੂੰ ਐਡਰੈਸ ਨਹੀਂ ਕੀਤਾ? ਉਹ ਮੈਂ ਸਮਝਦਾ ਆਪਣੇ ਆਪ ਨੂੰ ਮਹਿਸੂਸ ਕਰਦੇ ਹੋਣਗੇ। ਸਾਡੀ ਕਿਸੇ ਕਿਸੇ ਪਾਰਟੀ ਨਾਲ ਇੰਡੀਵਿਜੂਅਲੀ ਸਾਡਾ ਕੋਈ ਵੈਰ ਵਿਰੋਧ ਨਹੀਂ। ਅਸੀਂ ਹਰ ਸੱਤਾਧਾਰੀ ਪਾਰਟੀ ਨਾਲ ਚੱਲਣਾ ਚਾਹੁੰਦੇ ਹਾਂ, ਕਿਉਂਕਿ ਸੱਤਾ ਦੇ ਨਾਲ ਚੱਲ ਕੇ ਹੀ ਕੁਝ ਮਿਲਦਾ ਹੈ, ਲੇਕਿਨ ਡਿਗਨੀਫਾਈਡ ਤਰੀਕੇ ਨਾਲ। ਜੇ ਕੋਈ ਤੁਸੀਂ ਕੌਮ ਨੂੰ ਭਿਖਾਰੀ ਬਣਾ ਦਿਓਗੇ, ਉਸ ਤਰੀਕੇ ਨਹੀਂ। ਸਾਡੇ ਬੱਚਿਆਂ ਨੂੰ, ਸਾਡੀ ਕੌਮ ਦੇ ਲਈ ਜੋ ਜੋ ਸਾਡੇ ਜੈਨੂਅਨ ਮਸਲੇ ਹਨ, ਉਹਨਾਂ ਨੂੰ ਹੱਲ ਕਰੋਗੇ, ਬਿਲਕੁਲ ਅਸੀਂ ਤੁਹਾਡੇ ਨਾਲ ਖੁੱਲ੍ਹ ਕੇ ਖਲੋਣ ਨੂੰ ਤਿਆਰ ਹਾਂ। ਸਾਨੂੰ ਕਿਸੇ ਨਾਲ ਕੋਈ ਪਰਹੇਜ਼ ਨਹੀਂ।
ਤੇ ਵੀਰ ਜੀ, ਮੈਂ ਆਖਰੀ ਸਵਾਲ ਹੋਰ ਮੇਰੇ ਹੋਰ ਜ਼ਿਹਨ ਚ ਆਇਆ, ਇੱਕ ਦੋ ਕੁ ਮਿੰਟ ਲਾਂਗਾ ਹੋਰ, ਕਿ ਸਾਨੂੰ ਨਜ਼ਰ ਆ ਰਿਹਾ ਕਿ ਸ਼ਾਇਦ ਹੀ ਸਾਡਾ ਕੋਈ ਨੁਮਾਇੰਦਾ ਆਏਗਾ ਅਸੈਂਬਲੀ 'ਚ, ਹੈ ਨਾ? ਤੇ ਅਸੈਂਬਲੀ 'ਚ ਪਹੁੰਚਾਉਣ ਵਾਸਤੇ ਸਾਡਾ ਸਾਰਿਆਂ ਦਾ ਸਾਥ ਚਾਹੀਦਾ ਹੈ, ਤੁਹਾਡਾ ਸਹਿਯੋਗ ਚਾਹੀਦਾ ਹੈ।
ਅਗਰ ਕੋਈ ਸਿੱਖ ਫੇਸ ਆਂਦਾ ਹੈ ਤੇ ਸਾਨੂੰ ਨਹੀਂ ਲੱਗਦਾ ਕਿ ਅਸੀਂ ਉਹਨੂੰ ਪਹਿਲੇ ਬਿਠਾ ਕੇ ਉਹਦੇ ਨਾਲ ਗੱਲ ਕਰ ਲਈਏ ਕਿ ਅਗਰ ਤੁਸੀਂ ਸਾਡੇ ਤੱਕ ਅਪਰੋਚ ਕਰਨੀ ਹੈ ਕਿ ਹਾਂਜੀ ਸਾਡੇ ਨਾਲ ਖੜੇ ਹੋਵੋ, ਕਿ ਸਾਡੀ ਮਦਦ ਕਰੋ ਇਲੈਕਸ਼ਨ 'ਚ, ਤੇ ਕਿਆ ਉਸ ਨੁਮਾਇੰਦੇ ਤੋਂ ਅਸੀਂ ਉਮੀਦ ਰੱਖ ਸਕਦੇ ਹਾਂ? ਅਗਰ ਕੋਈ ਆਂਦਾ ਕਿਸੇ ਵੀ ਪਾਰਟੀ ਦਾ, ਅਸੀਂ ਪਹਿਲੇ ਹੀ ਕਿਹਾ ਕਿ ਸਾਨੂੰ ਕਿਸੇ ਪਾਰਟੀ ਨਾਲ ਨਾ ਵੈਰ ਹੈ ਤੇ ਨਾ ਵਿਰੋਧ ਹੈ ਤੇ ਨਾ ਕਿਸੇ ਨਾਲ ਬੜੀ ਜ਼ਿਆਦਾ ਪ੍ਰੇਮ ਹੈ ਸਾਨੂੰ, ਠੀਕ ਹੈ। ਜੇ ਉਹਦੇ 'ਚ ਸਾਡਾ ਕੋਈ ਨੁਮਾਇੰਦਾ ਚੁਣ ਕੇ ਆਂਦਾ, ਅਸੀਂ ਤੇ ਕਹਿੰਦੇ ਤੁਹਾਡੇ ਜਿਹੇ ਵੀਰ ਵੀ ਅੱਗੇ ਆਂਦੇ। ਅਸੀਂ ਤੇ ਉਮੀਦ ਕਰਦੇ ਹਾਂ ਕਿ ਤੁਹਾਡੇ ਜਿਹੇ ਸ਼ਖਸ ਆ ਕੇ ਖੁੱਲ੍ਹੀ ਗੱਲ ਕਰਨ, ਸਮਾਜ ਨੂੰ ਆ ਕੇ ਸੁਚੇਤ ਕਰਨ। ਪਰ ਚਲੋ ਉਹ ਸਮਾਂ ਹੈ, ਉਹ ਅੱਜ ਨਹੀਂ ਤੇ ਕੱਲ੍ਹ ਜ਼ਰੂਰ ਅਸੀਂ ਦੇਖਾਂਗੇ। ਪਰ ਹੁਣ ਜਿਹੜਾ ਕੋਈ ਅਗਰ ਕੋਈ ਨੁਮਾਇੰਦਾ ਚੁਣ ਕੇ ਆਂਦਾ ਹੈ ਜਾਂ ਇਲੈਕਸ਼ਨ 'ਚ ਖੜਾ ਹੁੰਦਾ ਹੈ, ਤੇ ਉਹਦੇ ਵਾਸਤੇ ਜ਼ਰੂਰ ਅਸੀਂ ਇੱਕ ਸੁਨੇਹਾ ਪਹਿਲੇ ਹੀ ਸਾਂਝਾ ਕਰ ਦਈਏ।
ਕੈਂਡੀਡੇਟ ਨਾਲ ਮੈਂ ਸਹਿਮਤ ਨਹੀਂ ਹਾਂ ਵੀ ਕੈਂਡੀਡੇਟ ਨੂੰ ਅਸੀਂ ਗੱਲ ਕਹੀਏ। ਮੈਂ ਤੁਹਾਨੂੰ ਫਿਰ ਕਿਹਾ, ਕੈਂਡੀਡੇਟ ਜਿਸ ਤਰ੍ਹਾਂ ਸਾਡੇ ਸਿੱਖ ਨੁਮਾਇੰਦੇ ਪਹਿਲੇ ਵੀ ਪਾਰਟੀਆਂ 'ਚ ਰਹੇ ਹਨ, ਨਹੀਂ ਕਰ ਸਕੇ ਕੁਛ, ਕਿਉਂਕਿ ਪਿੱਛੋਂ ਨੂੰ ਉੱਪਰੋਂ ਹਦਾਇਤਾਂ ਹੀ ਐਸੀਆਂ ਨਹੀਂ। ਜਦ ਉੱਪਰੋਂ ਐਸੀਆਂ ਹਦਾਇਤਾਂ ਨਾ ਹੋਣ ਤੇ ਉਹ ਵਿੱਚ ਵਿਚਾਰਾ ਇੱਕ ਇੰਡੀਵਿਜੂਅਲ ਕੁਛ ਨਹੀਂ ਕਰ ਸਕਦਾ।
ਅਗਰ ਬਲਵਿੰਦਰ ਸਿੰਘ ਜੀ ਵਰਗਾ ਆ ਜਾਏ ਕੋਈ?
ਤੇ ਅਸੀਂ ਕਹਿੰਦੇ ਹਾਂ ਜਿਹੜਾ ਵੀ ਕੈਂਡੀਡੇਟ ਆਏ, ਲੇਕਿਨ ਉਸਦੀ ਪਾਰਟੀ ਇਹ ਗੱਲ ਮੰਨੇ, ਉਹ ਤਾਂ ਕਰ ਪਾਏਗਾ ਜੇ ਉਸਦੀ ਪਾਰਟੀ ਅੱਜ ਡਿਊਰਿੰਗ ਇਲੈਕਸ਼ਨ ਸਟੇਜਾਂ ਤੋਂ ਖੜੇ ਹੋ ਕੇ ਗੱਲ ਕਹਵੇ, ਭਾਈ ਸਾਨੂੰ ਇਹ ਫੀਡਬੈਕ ਮਿਲਿਆ, ਇਹ ਸਿੱਖ ਕੌਮ ਦੀਆਂ ਡਿਮਾਂਡਾਂ, ਔਰ ਅਸੀਂ ਸਾਰਿਆਂ ਨੂੰ ਆਸ਼ਵਾਸਨ ਦਿੰਦੇ ਹਾਂ ਕਿ ਅਸੀਂ ਆਪਣੇ ਮੈਨੀਫੈਸਟੋ 'ਚ ਪਾਉਂਦੇ ਹਾਂ ਔਰ ਇਹਨਾਂ ਦੇ ਵਿੱਚੋਂ ਜੋ ਮੈਕਸਿਮਮ ਗੱਲਾਂ ਅਸੀਂ ਕਰ ਸਕਦੇ ਹਾਂ, ਅਨਾਉਂਸ ਕਰਨ ਉੱਥੇ, ਭਾਈ ਅਸੀਂ ਹਰ ਸਕੂਲ ਔਰ ਕਾਲਜਾਂ ਦੇ ਵਿੱਚ ਪੰਜਾਬੀ ਲਾਗੂ ਕਰਾਂਗੇ, ਜਿੱਥੇ ਜਿੱਥੇ ਸਿੱਖ ਵਸੋਂ ਹੈ ਅਸੀਂ ਉੱਥੇ ਟੀਚਰ ਦਿਆਂਗੇ, ਜੋ SRO ਦੇ ਵਿੱਚ ਸਾਡੇ ਨਾਲ ਬੇਇਨਸਾਫੀਆਂ ਨੇ ਕਰਾਂਗੇ, ਜੋ ਪੋਲੀਟੀਕਲ ਰਿਜ਼ਰਵੇਸ਼ਨ ਸਿੱਖਾਂ ਨੂੰ ਦੇਵਾਂਗੇ, ਪੰਜਾਬੀ ਨੂੰ ਦੁਬਾਰਾ ਅਫੀਸ਼ੀਅਲ ਲੈਂਗੁਏਜ ਬਿੱਲ 'ਚ ਪਾਵਾਂਗੇ। ਉਸ ਪਾਰਟੀ ਦੇ ਕੈਂਡੀਡੇਟ ਨੂੰ, ਖਾਲੀ ਪਾਰਟੀ ਦਾ ਕੈਂਡੀਡੇਟ ਕੋਈ ਮੇਰਾ ਦੋਸਤ ਆ, ਮੈਂ ਕਮਿਟਮੈਂਟ ਕਰ ਦਿਆਂ ਤੁਹਾਨੂੰ ਵੋਟ ਪਾਵਾਂਗਾ, ਨਹੀਂ, ਤੇਰੀ ਪਾਰਟੀ ਦਾ ਹੈੱਡ ਕਮਿਟਮੈਂਟ ਕਰੇ ਕਿ ਅਸੀਂ ਇਸ ਪਾਰਟੀ 'ਚ ਇਹ ਚੀਜ਼ਾਂ ਰੱਖਾਂਗੇ, ਤਦ ਜਾ ਕੇ ਉਸ ਕੈਂਡੀਡੇਟ ਨੂੰ, ਇੰਡੀਵਿਜੂਅਲ ਕੈਂਡੀਡੇਟ ਨਹੀਂ ਕਰ ਪਾਏਗਾ। ਅੱਜ ਅਸੀਂ ਅਗਰ ਜਿਤਾ ਕੇ ਵੀ ਭੇਜ ਦਿੰਦੇ ਹਾਂ, ਉਹਦੀ ਪਾਰਟੀ ਨਹੀਂ ਮੰਨਦੀ, ਉਹ ਸਾਡੇ ਨੂੰ ਐਂਡੋਰਸ ਹੀ ਨਹੀਂ ਕਰਦੀ ਸਾਡੇ ਮੁੱਦਿਆਂ ਨੂੰ, ਉਹਦੀ ਗੱਲ ਨਹੀਂ ਚੱਲੇਗੀ। ਪਾਰਟੀ ਐਂਡੋਰਸ ਕਰੇ, ਉਸ ਕੈਂਡੀਡੇਟ ਨੂੰ ਅਸੀਂ ਜ਼ਰੂਰ ਵੋਟ ਪਾਵਾਂਗੇ।
DGPC election ਤੋਂ ਬੜਾ ਪਹਿਲੇ ਇੱਕ ਸਰਪ੍ਰਾਈਜ਼ਲੀ ਸਾਨੂੰ ਪਤਾ ਚੱਲਿਆ ਸੀ, ਇੱਕ ਨੋਮੀਨੇਸ਼ਨ ਫਿਲ ਹੋਈ ਸੀ ਵੀਰ ਬਲਵਿੰਦਰ ਸਿੰਘ ਜੀ ਦੀ। ਪਰ ਜਦੋਂ ਵੀ ਅਸੀਂ ਇਹਨਾਂ ਨਾਲ ਮਿਲਦੇ ਸੀ, ਇਹ ਕਹਿੰਦੇ ਸੀ ਮੇਰਾ ਬਿਲਕੁਲ ਰੁਝਾਨ ਨਹੀਂ ਹੈ। ਤੇ ਮੈਨੂੰ ਲੱਗਦਾ ਕਿ ਸ਼ਾਇਦ ਕੋਈ ਐਸੀ ਕੋਈ ਖਬਰ ਨਾ ਸਾਨੂੰ ਮਿਲੇ, ਸ਼ਾਇਦ ਸਾਡੇ ਵਾਸਤੇ ਵੀ ਬੜੀ ਅੱਛੀ ਗੱਲ, ਮਾਣ ਦੀ ਗੱਲ ਹੋਏਗੀ ਕਿ ਵੀਰ ਵੀ ਜਾ ਕੇ ਨੋਮੀਨੇਸ਼ਨ ਫਾਈਲ ਕਰ ਦੇਣ। ਬਾਕੀ ਪਰਮਾਤਮਾ ਔਰ ਸੰਗਤ ਦਾ ਡਿਸੀਜਨ ਹੈ। ਅਸੀਂ ਵੀ ਸ਼ਾਇਦ ਕੋਈ ਐਸਾ ਰੱਖੀਏ, ਕੋਈ ਦੂਰ ਤੱਕ ਉਮੀਦ ਰੱਖੀਏ ਕਿ ਸਰਦਾਰ ਬਲਵਿੰਦਰ ਸਿੰਘ ਜੀ ਬਤੌਰ MLA assembly 'ਚ ਜਾ ਕੇ ਤੇ ਸਾਡੀ ਗੱਲ ਚੱਕਣ।
ਮਾਈਕ ਉਧਰ ਕਰੋ।
ਨਹੀਂ, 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 ਤੁਸੀਂ ਨਹੀਂ,
ਦੇਖੋ, ਤੁਸੀਂ ਮੈਨੂੰ ਜਵਾਬ ਦੇਣ ਜੋਗਾ ਛੱਡਿਆ ਨਹੀਂ।
ਤੁਹਾਨੂੰ ਬੋਲਣਾ ਹੀ ਪੈਣਾ, ਸਾਨੂੰ ਤੁਹਾਨੂੰ ਸੁਣ
ਤੁਸੀਂ ਮੈਨੂੰ ਜਵਾਬ ਦੇਣ ਜੋਗਾ ਛੱਡਿਆ ਨਹੀਂ। ਤੁਸੀਂ ਖੁਦ ਇਹ ਗੱਲ ਕਹਿਤੀ ਕਿ ਇਹ ਗੁਰਦੁਆਰਾ ਇਲੈਕਸ਼ਨ ਦੇ ਵਿੱਚ ਹੀ ਮੇਰਾ ਬਿਲਕੁਲ ਮੂਡ ਨਹੀਂ ਸੀ, ਸਾਰਿਆਂ ਨੂੰ ਕਹਿਤਾ ਸੀ ਮੈਂ ਨਹੀਂ, ਲੇਕਿਨ ਸਾਡੇ ਸੱਜਣਾ ਮਿੱਤਰਾਂ ਨੇ, ਸਾਡੇ ਵੀਰਾਂ ਨੇ, ਸਾਡੇ ਜੋ ਚਾਹਵਾਨ ਸਾਡੇ ਜੋ ਸਾਡੇ ਤੋਂ ਕਈ ਉਮੀਦਾਂ ਰੱਖਦੇ ਹਨ ਪਈ ਕੌਮ ਦੀ।
ਹੁਣ ਗ੍ਰਾਫ ਵੱਧ ਗਿਆ ਨਾ, ਹੁਣ ਤੇ ਕਾਫੀ ਜ਼ਿਆਦਾ।
ਉਹ ਮੈਨੂੰ ਇਹ ਗੱਲ ਕਹਿੰਦੇ ਸਨ, ਉਹ ਉਸ ਟਾਈਮ ਆਏ, ਉਹਨਾਂ ਨੇ ਮਜਬੂਰ ਕੀਤਾ ਤੇ ਅਸੀਂ ਅੱਗੇ ਆਏ। ਔਰ ਖਾਲੀ ਉਹਨਾਂ ਨੇ ਮਜਬੂਰ ਨਹੀਂ ਕੀਤਾ, ਉਹਨਾਂ ਨੇ ਨਾਲ ਹੋ ਕੇ ਬੜੇ ਅੱਛੇ ਮਾਰਜਨ ਨਾਲ ਜਿਤਾ ਕੇ ਵੀ ਭੇਜਿਆ। ਤੇ ਬਾਕੀ ਸੰਗਤ ਦਾ ਫੈਸਲਾ ਹੈ।
ਪਰ ਉਮੀਦ ਰੱਖੀਏ?
ਦੇਖੋ, ਮੈਂ
ਦੇਖੋ, ਨਹੀਂ, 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 ਨਾ, ਨਾ, ਨਹੀਂ, ਨਹੀਂ, ਨਹੀਂ।
ਨਾ ਰੱਖੋ। ਚਲੋ, let it be open, ਕੋਈ ਗੱਲ ਨਹੀਂ, ਤੁਸੀਂ ਉਮੀਦ ਰੱਖੋ।
ਕੀ ਅਸੀਂ MLA ਦੇ ਰੂਪ 'ਚ ਦੇਖ ਸਕਦੇ ਹਾਂ ਤੁਹਾਨੂੰ?
ਉਹ ਤੁਸੀਂ ਦੇਖ ਸਕਦੇ ਹੋ, ਨਹੀਂ ਦੇਖ ਸਕਦੇ, ਗੱਲ ਵੱਖਰੀ ਆ।
ਪਰ ਮੈਂ ਅੱਜ ਦੀ ਪ੍ਰੈਸ ਕਾਨਫਰੰਸ ਦਾ ਨਿਚੋੜ ਇਹੀ ਕੱਢਿਆ ਹੈ ਕਿ ਜ਼ਰੂਰ ਹੁਣ ਤਿਆਰੀਆਂ ਕਰ ਲਓ ਕਿ ਵੀਰ ਬਲਵਿੰਦਰ ਸਿੰਘ ਸ਼ਾਇਦ ਹੀ ਤੋਂ ਸਾਡੇ ਨੁਮਾਇੰਦੇ ਬਣ ਕੇ ਅਸੈਂਬਲੀ 'ਚ ਜਾ ਕੇ ਬੈਠਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।